ਕੰਮੋ ਦੀ ਤਾਂ ਵੀ ਸਰੇ ਹੀ ਪਿਆ। ਲੈ ਸ਼ੁਕਰ ਹੈ ਫੋਨ ਆ ਹੀ ਗਿਆ। ਹੈਲੋ।
ਹੈਲੋ।
ਹਾਂ ਕੰਮੋ, ਮੈਂ ਚੰਗੇ ਟਾਈਮ ਤੇ ਹੀ ਤਾਂ ਫੋਨ ਕੀਤਾ, ਮੈਂ ਤੈਨੂੰ ਫੋਨ ਕਰਨ ਹੀ ਲੱਗੀ ਸੀ।
ਹਾਂਜੀ
ਮੈਂ ਤਾਂ ਤੈਨੂੰ ਐਂ ਕਹਿਣੀ ਆ, ਹੁਣ ਕਿੰਨਾ ਕੁ ਹੋਰ ਟਾਈਮ ਲਾਏਂਗੀ? ਛੇਤੀ ਕੰਮ ਨੂੰ ਸਿਰੇ ਲਾ।
ਮੈਮ, ਇੱਕ ਤਾਂ ਤੁਸੀਂ ਬਾਰ-ਬਾਰ ਨਾ ਫੋਨ ਨਾ ਕਰਿਆ ਕਰੋ, ਪਲੀਜ਼ ਰਿਕੁਐਸਟ ਆ।
ਲੈ ਦੱਸ, ਹੁਣ ਫੋਨ ਤਾਂ ਮੈਂ ਕਰਨਾ ਹੀ ਹੁੰਦਾ, ਤੈਨੂੰ ਪਤਾ ਮੈਂ ਕਿੰਨੀ ਬਿਪਤਾ 'ਚ ਫਸੀ ਪਈ ਆ।
ਤੇ ਮੈਡਮ, ਜੇ ਕਿਸੇ ਨੇ ਹੋਰ ਫੋਨ ਚੱਕ ਲਿਆ, ਇੱਕ ਉੱਤੋਂ ਆ ਜਿਹੜੀ ਮੈਡਮ ਰਾਣੀ, ਇਹ ਮੇਰੇ ਸਿਰ ਤੇ ਖੜੀ ਰਹਿੰਦੀ ਹੈਗੀ, ਮੈਂ ਵੀ ਕੀ ਕਰਾਂ?
ਇਹਦੇ ਤਾਂ ਨਾ ਸਿਰ 'ਚ ਹੀ ਮਾਰ ਕੁਛ ਚੱਕ ਕੇ, ਸਿਰ ਹੀ ਪਾੜ ਦੇ ਇਹਦਾ।
ਮੇਰਾ ਬੱਸ ਨਹੀਂ ਚੱਲਦਾ ਹੈਗਾ, ਕਰ ਤਾਂ ਮੈਂ ਦੇਵਾਂ, ਪਰ ਤੁਸੀਂ ਨਾ ਇੰਨੀ ਕਾਹਲੀ ਨਾ ਮਚਾਓ, ਠੀਕ ਹੈ ਨਾ? ਕੋਈ ਵੀ ਕੰਮ ਦਾ ਟਾਈਮ ਹੁੰਦਾ ਗਾ।
ਕੰਮੋ, ਕਾਲੀ ਮੈਂ ਤਾਂ ਕਰਦੀ ਆ, ਮੇਰੀ ਗੱਲ ਸੁਣ, ਟਾਈਮ ਹੀ ਤਾਂ ਮੇਰੇ ਕੋਲੇ ਹੈ ਨਹੀਂ, ਟਾਈਮ ਦੀ ਤਾਂ ਘਾਟ ਹੈ, ਤਾਂ ਹੀ ਤਾਂ ਤੈਨੂੰ ਕਿਹਾ ਵੀ ਤੂੰ ਜਿੰਨਾ ਛੇਤੀ ਹੋ ਸਕੇ ਨਾ ਉਨਾ ਛੇਤੀ ਕੰਮ ਕਰ।
ਮੈਡਮ, ਜਿਵੇਂ ਤੁਸੀਂ ਕਹਿੰਦੇ ਹੋ ਨਾ ਤਲੀ ਤੇ ਸਰੋਂ ਜਮਾਉਣ ਨੂੰ, ਏਦਾਂ ਨਹੀਂ ਹੋਣਾਗਾ, ਇਹ ਤਾਂ 15-20 ਦਿਨ ਲੱਗ ਜਾਣਗੇ।
ਕੰਮੋ, 15-20 ਤਾਂ ਬਹੁਤ ਦਿਨ ਨੇਗੇ, ਉਦੋਂ ਤੱਕ ਮੈਂ ਮਰ ਮੁੱਕ ਜਾਣਾ ਹੈਗਾ।
ਮੈਡਮ, ਫਿਰ ਸਬਰ ਤਾਂ ਕਰਨਾ ਹੀ ਪੈਣਾ ਗਾ। ਜੇ ਨਹੀਂ ਤੁਹਾਨੂੰ ਯਕੀਨ ਹੈਗਾ ਮੇਰੇ ਤੇ, ਫਿਰ ਕੋਈ ਹੋਰ ਲੱਭ ਲਓ।
ਨਾ ਨਾ ਕੰਮੋ, ਮੈਨੂੰ ਤੇਰੇ ਤੇ ਪੂਰਾ ਯਕੀਨ ਹੈ। ਕੋਈ ਨਹੀਂ, ਮੈਂ ਇਹ ਕੰਮ ਕਿਸੇ ਹੋਰ ਦੇ ਹੱਥ 'ਚ ਨਹੀਂ ਦੇਣਾ ਚਾਹੁੰਦੀ, ਇਹ ਕੰਮ ਮੈਂ ਤੈਥੋਂ ਹੀ ਕਰਾਉਣਾ ਹੈਗਾ, ਬਸ ਜਿੰਨਾ ਛੇਤੀ ਹੋ ਸਕੇ ਨਾ।
ਫਿਰ ਜੇ ਮੇਰੇ ਤੋਂ ਕਰਾਉਣਾ ਨਾ, ਮਾੜਾ ਮੋਟਾ ਸਬਰ ਰੱਖੋ, ਨਾਲੇ ਬਾਰ-ਬਾਰ ਮੈਨੂੰ ਫੋਨ ਨਾ ਕਰਿਆ ਕਰੋ। ਮੈਨੂੰ ਪਤਾ ਕਿੰਨਾ ਔਖਾ ਹੁੰਦਾ ਗਾ, ਕਦੇ ਮੈਂ ਬਾਥਰੂਮ 'ਚ ਵੜਦੀ ਹਾਂ, ਕਦੇ ਕਿਤੇ ਕਦੇ ਕਿਤੇ। ਰੈਸਟ ਮੇਰੇ ਸਿਰ ਤੇ ਹੈਗਾ, ਕੱਲ੍ਹ ਨੂੰ ਫਸੂੰਗੀ ਮੈਂ ਫਸੂੰਗੀ, ਤੁਹਾਡਾ ਕੀ ਜਾਣਾ ਗਾ?
ਚਲ ਠੀਕ ਹੈ, ਚੰਗਾ। ਹੁਣ ਜਦੋਂ ਵੀ ਕੋਈ ਖਬਰ ਹੋਈ ਨਾ ਤਾਂ ਮੈਨੂੰ ਆਪੇ ਫੋਨ ਕਰਕੇ ਦੱਸ ਦੀ।
ਹਾਂ, ਮੈਨੂੰ ਬਾਰ-ਬਾਰ ਡਿਸਟਰਬ ਨਾ ਕਰਿਓ, ਮੈਨੂੰ ਪਹਿਲਾਂ ਹੀ ਇਹਨਾਂ ਤੇ ਗੁੱਸਾ ਬਥੇਰਾ ਗਾ।
ਮੰਮੀ।
ਠੀਕ ਹੈ, ਠੀਕ ਹੈ ਭੈਣੇ, ਠੀਕ ਹੈ, ਚੰਗਾ।
ਕੀ ਹੋਇਆ, ਘਬਰਾਏ ਜੇ ਲੱਗਦੇ ਹੋ?
ਨਾ ਨਾ, ਕੁਛ ਨਹੀਂ, ਉਹ ਤਾਂ ਲਾਡੀ ਦੀ ਮਾਸੀ ਦਾ ਫੋਨ ਸੀਗਾ।
ਅੱਛਾ।
ਹੋਰ ਉਹ ਕਹਿੰਦੀ ਮੈਂ ਤਾਂ ਬਾਹਲੀ ਬਿਮਾਰ ਹੋ ਗਈ ਸੀ ਰਾਤ, ਮੈਨੂੰ ਹਸਪਤਾਲ ਚ ਲੈ ਗਏ, ਤੇ ਮੈਂ ਕਿਹਾ ਚੱਲ ਕੋਈ ਨਾ, ਤੂੰ ਐਵੇਂ ਘਬਰਾ ਨਾ, ਮੈਂ ਕਿਹਾ ਮੈਂ ਆ ਕੇ ਤੈਨੂੰ ਮਿਲ ਕੇ ਜਾਊਂਗੀ।
ਹੂੰ।
ਹੋਰ ਤਾਂ ਕੀ ਹੋਣਾ, ਪਤਾ ਨੀ ਕੀ ਹੋ ਗਿਆ, ਠੰਡ ਲੱਗ ਗਈ ਹੋਊਗੀ।
ਹਾਏ, ਐਂ ਕੀ ਹੋ ਗਿਆ? ਹਾਂ, ਫਿਰ ਥੋੜਾ ਜਾਣਾ ਤਾਂ ਬਣਦਾ ਮੰਮੀ, ਤੁਸੀਂ ਪਤਾ ਲੈ ਆਇਓ ਜਾ ਕੇ।
ਹੋਰ ਚਲੋ ਭਾਈ, ਫਿਰ ਇੰਨੀ ਠੰਡ 'ਚ ਮੈਥੋਂ ਵੀ ਨਹੀਂ ਜਾਇਆ ਜਾਂਦਾ। ਮੈਂ ਕੋਈ ਨੀ, ਕਿਹੜਾ ਫੋਨ ਤੇ ਦੋ ਚਾਰ ਵਾਰੀ ਗੱਲ ਕਰ ਲੂੰ ਉਹਦੇ ਨਾਲ, ਜਿੱਦਾਂ ਟਾਈਮ ਲੱਗਿਆ ਜਾਏ ਆਊਂ।
ਓਹੋ ਮੰਮੀ, ਮੇਰੀ ਗੱਲ ਸੁਣੋ, ਰਿਸ਼ਤੇਦਾਰੀਆਂ 'ਚ ਜੇ ਆਪਾਂ ਵਰਤਾਂਗੇ ਨਾ ਤਾਂ ਹੀ ਅਗਲੇ ਆਪਣੇ ਆਉਣਗੇ ਹੈ। ਹੁਣ ਮਾਸੀ ਬਿਮਾਰ ਆ, ਹਸਪੀਟਲ 'ਚ ਆ, ਤੁਹਾਡਾ ਜਾਣ ਦਾ ਹੱਕ ਬਣਦਾ ਉੱਥੇ ਹੈ। ਤੁਸੀਂ ਕਹਿੰਦੇ ਮੈਂ ਫੋਨ ਤੇ ਪੁੱਛ ਲੂੰਗੀ।
ਚੱਲ ਕੋਈ ਨੀ, ਜਦੋਂ ਮੇਰਾ ਚਿੱਤ ਮੰਨਿਆ ਜਾ ਆਉਂਗੀ ਮੈਂ। ਨਾਲੇ ਮੈਨੂੰ ਐਂ ਦੱਸ ਵੀ ਬੁਲਬੁਲ ਕਿੱਥੇ ਐ? ਕੰਮ ਤੂੰ ਕਰਨ ਲੱਗੀ ਪਈ ਐ ਰੋਟੀਆਂ ਲਾਹੁਣ।
ਮੰਮੀ, ਉਹ ਤਾਂ ਨਾ ਕੱਲ ਦੀ ਨੀ ਆਪਾਂ ਜਾਣ ਤੋਂ ਜਵਾਬ ਦੇਤਾ ਸੀ, ਆਕੜੀ ਪਈ ਆ।
ਹਾਂ,
ਮੈਂ 4 ਵਜੇ ਉਠਾਈ, ਉੱਠੀ ਨਹੀਂ, ਜਾਣ ਕੇ ਛਾਪਲ ਕੇ ਪਈ ਰਹੀ। ਪਰ ਮੇਰੇ ਤੋਂ ਮੱਥਾ ਬਾਹਲਾ ਵੱਜਿਆ ਨਹੀਂ, ਇਹਨਾਂ ਨੇ ਖੇਤ ਜਾਣਾ ਸੀਗਾ। ਮੈਂ ਕਿਹਾ ਚੱਲ ਮੈਂ ਆਪ ਹੀ ਚਾਰ ਰੋਟੀਆਂ ਲਾ ਦਿੰਨੀ ਆ।
ਮੇਰੀ ਗੱਲ ਸੁਣ ਲੈ, ਉਹਦੀ ਰੋਟੀ ਨਾ ਲਾ ਕੇ ਰੱਖੀ, ਜਦੋਂ ਉਹਨੇ ਆਪਦੀ ਰੋਟੀ ਖਾਣੀ ਹੈ ਨਾ ਆਪੇ ਆਪਦਾ ਲੰਗਰਾ ਪਕਾਵੇ ਚਾਹੇ ਨਾ ਪਕਾਵੇ, ਤੂੰ ਨਾ ਐਵੇਂ ਉਹਦੇ ਮੂਹਰੇ ਨੌਕਰ ਲੱਗਿਆ ਕਰ।
ਮਾਂ, ਮੈਂ ਤਾਂ ਨੌਕਰ ਨਹੀਂ ਲੱਗਦੀ ਉਹਦੇ ਮੂਹਰੇ ਹੈ, ਪਰ ਮੈਂ ਇੱਕ ਗੱਲ ਕਹਿਣੀ ਆ ਵੀ ਕੁਛ ਕਰ ਕਰਾ ਕੇ ਉਹਨੂੰ ਘਰੋਂ ਕੱਢ ਦੋ ਨਾ।
ਕੀ ਇਹ ਤੋਂ ਕਰਾਉਣਾ ਆਪਾਂ ਹੈ, ਨਿੱਤ ਦਾ ਕਲੇਸ਼ ਹੈ, ਨਾਲੇ ਇਹਦਾ ਕੀ ਪਤਾ ਕੱਲ ਨੂੰ ਕੀ ਕਰਦੇ ਕੀ ਨਾ ਕਰਦੇ।
ਸਕੀਮਾਂ ਤਾਂ ਮੈਂ ਵੀ ਬਥੇਰੀਆਂ ਲਾਉਣੀਆਂ, ਚੰਗੀ ਤਾਂ ਮੈਨੂੰ ਵੀ ਨਹੀਂ ਲੱਗਦੀ, ਪਰ ਤੈਨੂੰ ਪਤਾ ਹੈ ਐਂ ਘਰੋਂ ਕੱਢਣਾ ਕਿਹੜਾ ਸੌਖਾ ਹੀ ਹੈਗਾ। ਚੱਲ।
ਸੌਖਾ ਤਾਂ ਸਾਰਾ ਕੁਝ ਹੀ ਹੈ ਮੰਮੀ, ਊਂ ਤਾਂ ਬਥੇਰਾ ਕੁਝ ਕਰ ਹੀ ਲੈਂਦੇ ਹੋ, ਇਹੋ ਜਿਹੇ ਕੰਮਾਂ 'ਚ ਤੁਹਾਡੇ ਵੀ ਸਕੀਮਾਂ ਨਹੀਂ ਲੱਗਦੀਆਂ।
ਨਹੀਂ ਚੱਲ ਹੁਣ ਤੂੰ ਕਿਉਂ ਮੇਰੀ ਜਾਨ ਖਾਨੀ ਆ? ਮੇਰਾ ਆਪਦਾ ਪਹਿਲਾਂ ਹੀ ਚਿੱਤ ਠੀਕ ਨਹੀਂ ਹੈਗਾ, ਮੇਰਾ ਤਾਂ ਸਵੇਰ ਦਾ ਸਿਰ ਫੁੱਟੀ ਜਾਂਦਾ ਹੈਗਾ। ਜਾਂ ਘੁੱਟ ਚਾਹ ਦੀ ਬਣਾ ਲਾ।
ਲੈ ਵੀ ਰੋਟੀ ਬਣੀ ਪਈ, ਹੁਣ ਤੁਸੀਂ ਰੋਟੀ ਖਾ ਲਓ ਨਾ।
ਚੱਲ ਚੰਗਾ, ਜਾ ਰੋਟੀ ਲਿਆ ਦੇ।
ਹੋਰ ਕੀ, ਰਾਤ ਵੀ ਰੋਟੀ ਨਹੀਂ ਖਾਧੀ।
ਚੰਗਾ ਫਿਰ ਰੋਟੀ ਦੇ ਉੱਤੋਂ ਦੀ ਘੁੱਟ ਕ ਬਣਾ ਦੇ ਚਾਹ। ਤੈਨੂੰ ਪਤਾ ਨਾ ਮੈਂ ਸਿਆਲਾਂ 'ਚ ਰੋਟੀ ਘੱਟ ਹੀ ਖਾਣੀ ਹੁੰਨੀ ਆ, ਮੇਰਾ ਰੋਟੀ ਨੂੰ ਘੱਟ ਹੀ ਚਿੱਤ ਮੰਨਦਾ ਹੈਗਾ।
ਹੁਣ ਤਾਂ ਮੈਂ ਰੋਟੀ ਵੀ ਛੱਡਦੇ ਜਾਂਦੇ ਹੋ, ਪਤਾ ਨਹੀਂ ਕੀ ਗੱਲ ਆ, ਕੀ ਫਿਕਰਾਂ ਨੇ ਤੁਹਾਨੂੰ ਹੈ। ਜਿਵੇਂ ਜਿਵੇਂ ਮੇਰੇ ਡੈਡੀ ਨੇ ਕਿਹਾ ਹੋਇਆ ਵੀ ਦਿਨ ਨੇੜੇ ਆਈ ਜਾਂਦੇ ਆ, ਪਤਾ ਨਹੀਂ ਤੁਹਾਨੂੰ ਕੀ ਹੋਇਆ ਪਿਆ, ਇਹੋ ਜਿਹੀ ਕੀ ਗੱਲ ਆ, ਮੈਨੂੰ ਦੱਸ ਦਿਓ ਨਾ ਕੀ ਗੱਲ ਆ ਤੁਹਾਨੂੰ।
ਹੋਣਾ ਕੀ ਹੈ, ਜਿੱਦਾਂ ਦਾ ਬੁਖਾਰ ਚੜ ਕੇ ਹਟਿਆ ਉਹੀ ਰੋਟੀ ਤੋਂ ਮੈਨੂੰ ਨਕਸ਼ਨ ਹੋਈ ਪਈ ਹੈ, ਮੂੰਹ ਕੌੜਾ ਕੌੜਾ ਹੋਇਆ ਪਿਆ, ਚੰਗੀ ਨਹੀਂ ਲੱਗਦੀ ਰੋਟੀ ਮੈਨੂੰ, ਮੈਂ ਕੀ ਕਰਾਂ? ਹਾਂ।
ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਇੱਕ ਵਾਰ ਨਾ ਬੁਲਬੁਲ ਕੋਲ ਜਾਏ, ਤੁਹਾਡੇ ਆਖੇ ਤਾਂ ਸ਼ਾਇਦ ਕਿਤੇ ਉੱਠ ਖੜੇ, ਬਾਕੀ ਹਜੇ ਆਪਣੇ ਸਾਰੇ ਕੰਮ ਹੀ ਕਰਨ ਵਾਲੇ ਪਏ ਆ।
ਨਾ, ਮੈਥੋਂ ਨਹੀਂ ਉਹਦੀਆਂ ਮਿੰਨਤਾਂ ਹੁੰਦੀਆਂ। ਹਾਂ, ਤੜਕੀ ਪਹਿਲਾਂ ਸਿਰ ਮੇਰਾ ਪਹਿਲਾਂ ਦੁਖੀ ਆ, ਹੁਣ ਉਹਦੇ ਨਾਲ ਮੱਥਾ ਲਵਾ ਦੇ ਮੇਰਾ।
ਚਲ ਠੀਕ ਹੈ ਮੰਮੀ।
ਹਾਂ, ਜੇ ਵੱਡੀ ਨੇ ਕਿਹਨੇ ਤਪਾ ਰੱਖਿਆ ਜੀ ਕਿ ਜਿੱਦੇ ਦਾ ਮੇਰੇ ਪਿਓ ਦਾ ਫੋਨ ਆਇਆ, ਤੇਰੇ ਪਿਓ ਦੇ ਤੇ ਸਾਰੇ ਸਿਆਪੇ ਬੀਜੇ ਹੋਏ ਆ, ਪਤਾ ਨਹੀਂ ਉਹ ਕਿੱਦੇ ਮੇਰੇ ਮਗਰੋਂ ਲਹੂਗਾ। ਇੱਕਾ ਕੰਮੋਂ ਐ ਇਹ ਅੱਡ ਨਹੀਂ ਵੇਲੇ ਸਿਰ ਕੰਮ ਕਰਦੀ, ਜੇ ਕਹਿਣੇ ਆ ਕੰਮ ਵਾਲੀ ਕੋਈ ਹੋਰ ਭਾਲ ਲਾ, ਕੋਈ ਹੋਰ ਤੋਂ ਕੰਮ ਕਰਾ ਲੈ। ਲੈ ਦੱਸ, ਨਖਰੇ ਇਹਨਾਂ ਦੇ ਨਹੀਂ ਲਏ ਜਾਂਦੇ। ਨਾਲ ਤਾਂ ਜੈ ਵੱਡੀ ਨੂੰ ਇੰਨਾ ਥੱਬਾ ਰੁਪਈਆਂ ਦਾ ਭੇਜਦੀ ਆ, ਨਾਲੇ ਕੋਈ ਵੇਲੇ ਸਿਰ ਕੰਮ ਨਹੀਂ ਨਿਮੇੜਦੀ। ਹਾਏ ਹਾਏ।
ਹਾਂ, ਇੱਕ ਚਮਚਾ ਨਾ ਹਰਪ੍ਰੀਤ ਤੇਰੀਆਂ ਸਾਰੀਆਂ ਟੈਨਸ਼ਨਾਂ ਖਤਮ ਕਰ ਦੂਗਾ। ਆਹ ਕਰਮਾਂ ਵਾਲਾ ਦੁੱਧ ਅੱਜ ਜਦੋਂ ਤੂੰ ਪੀਏਂਗੀ ਨਾ, ਸਦਾ ਲਈ ਸੌਂ ਜਾਏਂਗੀ। ਨਾਲੇ ਮੇਰਾ ਕੰਮ ਹੋ ਜੂ ਟਾਈਮ ਨਾਲ, ਮੇਰੇ ਪੈਸੇ ਮੈਨੂੰ ਮਿਲ ਜਾਣਗੇ। ਆਹ ਕਰਮਾਂ ਵਾਲਾ ਦੁੱਧ ਜਿਹੜਾ ਅੱਜ ਤੂੰ ਪੀਏਂਗੀ, ਮੇਰਾ ਕੰਮ ਸੌਖਾ ਕਰ ਦੂਗਾ।
ਉਹ ਯਾਰ ਨਿਕਲ ਵੀ ਆਇਆ ਕਰ ਫੋਨ ਚੋਂ, ਨਾਲੇ ਤੈਨੂੰ ਕਿੰਨੇ ਵਾਰੀ ਡਾਕਟਰ ਨੇ ਕਿਹਾ ਵੀ ਜ਼ਿਆਦਾ ਫੋਨ ਨਹੀਂ ਦੇਖਣਾ।
ਉਹ ਕੁਛ ਨਹੀਂ ਜੀ, ਹੁਣ ਬੈਠੀ ਬੈਠੀ ਬੋਰ ਹੋ ਗਈ, ਕੋਈ ਕੰਮ ਕਰਨ ਨਹੀਂ ਦਿੰਦਾ ਕੋਈ, ਮੈਂ ਕਿਹਾ ਚੱਲ ਫੋਨ ਹੀ ਵੇਖ ਲਾਂ।
ਨਾ ਅੱਛਾ, ਕੰਮ ਬਾਹਲੇ ਜ਼ਰੂਰੀ ਆ ਆਪਦੀ ਸਿਹਤ ਤੋਂ।
ਹੁਣ ਕਿਹੜਾ ਮੈਂ ਕਰਦੀ ਆ।
ਤੇ ਹਾਂ ਫਿਰ ਆਰਾਮ ਕਰ ਲਾ, ਇਹਦੇ ਨਾਲ ਸਿਰ ਦੁਖਣ ਲੱਗ ਜੂਗਾ ਮੁੜ ਕੇ।
ਚੰਗਾ ਜੀ, ਨਹੀਂ ਵੇਖਦੀ।
ਨਹੀਂ ਦੇਖਦੀ, ਗੱਲ ਮੰਨਣੀ ਤਾਂ ਹੁੰਦੀ ਨਹੀਂ।
ਤੇ ਤੁਸੀਂ ਜਾਇਆ ਹੀ ਖੇਤ?
ਉਹ ਖੇਤ ਤਾਂ ਜਾ ਆਇਆ ਮੈਂ, ਖੇਤ ਤਾਂ ਹੁਣ ਕੀ ਕੰਮ ਆ, ਗੇੜਾ ਫੇੜਾ ਹੁੰਦਾ, ਪਸ਼ੂ ਜੇ ਪੈਂਦੇ ਸੀ, ਉਹ ਬਾੜ ਕਰਾਤੀ ਸੀ।
ਹਾਂ। ਅੱਛਾ।
ਹੂੰ।
ਚੱਲ ਵਧੀਆ, ਭੂਆ ਵੀ ਗਈ ਹੋਈ ਆ।
ਯਾਰ ਭੂਆ ਨੂੰ ਸੱਦਿਆ ਤਾਂ ਐਂ ਸੀ ਵੀ ਸਾਂਭ ਲੂ 4 ਦਿਨ, ਚੱਲ ਤੈਨੂੰ ਹੁਣ ਉਹਦਾ ਵੀ ਨਹੀਂ ਇੱਥੇ ਜੀ ਲੱਗਦਾ, ਮੈਨੂੰ ਲੱਗਦਾ ਉਹ ਵੀ ਪਤਾ ਨਹੀਂ ਕਿੱਧਰ ਟਲ ਗਈ।
ਓਹੋ, ਮਾਸੀ ਕੋਲ ਗਈ ਆ, ਮਾਸੀ ਬਿਮਾਰ ਸੀਗੀ।
ਆਹੋ, ਬਿਮਾਰ ਸਮਾਰ ਸਾਰੇ ਉਸੇ ਨਹੀਂ ਸਾਂਭਣੇ ਹਨਾ।
ਪਤਾ ਨਹੀਂ, ਭੂਆ ਨੂੰ ਫੋਨ ਕਰ ਦਿੰਦਾ ਜਿਹੜਾ ਕਿਹੜਾ ਆਉਂਦਾ, ਤੇ ਨਾ ਵੀ ਨਹੀਂ ਕਰ ਸਕਦੀ ਸੀ ਭੂਆ, ਤਾਂ ਕਰਕੇ ਬਾਗੀ ਕਹਿੰਦੀ ਚੱਲ ਇੱਥੇ ਤਾਂ ਹੈਗੀ ਆ ਕੰਮੋ ਕਹਿੰਦੀ।
ਉਹ ਚੱਲ ਕੋਈ ਨਹੀਂ।
ਵੀਰੇ, ਇਹ ਤਾਂ ਭੈਣ ਵਾਸਤੇ ਆ ਦੁੱਧ।
ਕਿਉਂ ਬਾਈ, ਇਹਦੇ 'ਚ ਦੱਸ ਕੇ ਮਿਸਰੀ ਪਾਈ ਅੱਡ?
ਤੁਸੀਂ
ਹਾਂ।
ਮਿਸ਼ਰੀ ਤਾਂ ਨਹੀਂ ਪਾਈਗੀ, ਅੱਜ ਨਾ ਮੈਂ ਸਪੈਸ਼ਲ ਬਣਾਇਆ ਲੌਂਗ ਇਲਾਇਚੀਆਂ ਵਾਲਾ ਦੁੱਧ ਇਹਨਾਂ ਵਾਸਤੇ।
ਲੈ ਫਿਰ ਤਾਂ ਵਧੀਆ, ਕੋਈ ਗੱਲ ਨਹੀਂ, ਇਹਨਾਂ ਨੂੰ ਦੇ ਦੇ, ਪੀ ਲੈਣਗੇ।
ਨਹੀਂ ਦੀਦੀ, ਦੋਨੇ ਗਲਾਸ ਤੁਹਾਡੇ ਵਾਸਤੇ ਆ। ਪਹਿਲਾਂ ਤੁਸੀਂ ਆਹ ਇੱਕ ਗਲਾਸ ਪੀਓ ਤੇ ਫਿਰ ਦੂਸਰਾ ਪੀਣਾਗਾ।
ਉਹ ਕੋਈ ਨਾ ਕੰਮੋ, ਇਹ ਪੀ ਲੈਣ ਤੇ ਮੈਂ ਪੀ ਲਈ, ਇੱਕ ਗੱਲ
ਉਹ ਨਹੀਂ ਦੀਦੀ,
ਉਹ ਮੇਰੀ ਗੱਲ ਸੁਣ,
ਹੀ ਆ।
ਇਹ ਤਾਂ ਤੁਸੀਂ,
ਨਾਲੇ ਮੈਨੂੰ ਵੀ ਰੋਜ਼ ਫੜਾ ਦਿੰਦੇ ਹੋ ਕਾਲੀ ਜੀ ਚਾਹ ਕਰਕੇ ਹੈ।
ਹੋਰ।
ਚਲੋ ਤੁਸੀਂ ਆਹ ਛੋਟਾ ਗਲਾਸ ਲੈ ਲਓ, ਆਹ ਦੀਦੀ ਨੂੰ ਦੇ ਦਿਓ।
ਲੈ ਭਾਈ, ਇਹਦਾ ਮੈਂ ਲੱਗਦਾ ਤੈਨੂੰ ਆਹੀ ਵੱਧ ਦੁੱਧ ਵਾਲੀ ਚਾਹ ਪਿਆ ਕੇ ਹਟੂਗੀ। ਲੈ ਪੀ ਲੈ।
ਤੇ ਮੈਂ ਇਹ ਕਹਿੰਦੀ ਸੀ, ਮੇਰੇ ਨਾ ਦਵਾਈ ਮੁੱਕੀ ਪਈ ਆ, ਆਪਾਂ ਹਸਪੀਟਲ ਚੱਲ ਕੇ ਆਵਾਂਗੇ।
ਮੈਂ ਪਹਿਲਾਂ ਦੱਸ ਦਿਆ ਕਰ ਇੱਕ ਅੱਧਾ ਦਿਨ, ਹੁਣ ਮੌਕੇ ਤੇ ਦਵਾਈ ਮੁੱਕੀ ਪਈ ਆ ਹਨਾ, ਧਿਆਨ ਨਹੀਂ ਰੱਖਦੀ ਤੂੰ ਵੀ ਆਪਦਾ।
ਲੈ ਯਾਰ, ਹੁਣ ਮੈਨੂੰ ਕੀ ਪਤਾ ਸੀਗਾ।
ਉਹ ਯਾਰ ਪਤਾ ਹੁਣ ਤੈਨੂੰ ਐ ਪਤਾ ਲੱਗਦਾ ਨਹੀਂ ਮੇਰੀ ਦਵਾਈ ਹੈਗੀ ਆ ਕਿ ਹੈ ਨਹੀਂ।
ਉਹ ਮੈਨੂੰ ਆਏ ਸੀਗਾ, ਮੈਂ ਕਿਹਾ ਤੁਸੀਂ ਉਲਝੇ ਜੇ ਪਏ ਹੋ, ਮੈਂ ਕਿਹਾ ਚੱਲ ਤੁਹਾਨੂੰ ਮੈਂ ਫੇਰ ਦੱਸ ਦੂੰਗੀ ਵੀ ਹਜੇ ਤਾਂ ਪਈ ਸੀ 2-4 ਦਿਨਾਂ ਦੀ ਦਵਾਈ।
ਚੱਲ ਕੋਈ ਨਹੀਂ, ਲੈ ਆਵਾਂਗੇ।
ਹਾਂ।
ਮੈਂ ਐਂ ਕਹਿੰਦਾ ਸੀ ਵੀ ਭੂਆ ਨੂੰ ਫੋਨ ਕਰ ਲਈ ਹੈ, ਉਹਨੂੰ ਕਹੇ ਆ ਜੂਗੀ ਤੇ ਵੀ ਬਾਹਲੇ ਦਿਨ ਨਾ ਉੱਥੇ ਹੀ ਬੈਠੀ ਰਹੇ ਹੈ।
ਹਾਂ। ਹੂੰ। ਉਹ ਕੋਈ ਗੱਲ ਨਹੀਂ, ਮੈਂ ਭੂਆ ਨਾਲ ਅੱਜ ਹੀ ਗੱਲ ਕਰਕੇ ਹਟੀ ਸੀਗੀ ਤੇ ਮਾਸੀ ਦਾ ਪਤਾ ਲਿਆ ਸੀ, ਮਾਸੀ ਕਹਿੰਦੀ ਠੀਕ ਹੈ ਤੇ ਹਸਪੀਟਲ 'ਚ ਹੀ ਆ, ਕਹਿੰਦੇ ਇਹ ਛੁੱਟੀ ਨਹੀਂ ਦਿੱਤੀ ਤੇ ਜਦੋਂ ਛੁੱਟੀ ਦੇਤੀ ਉਦੋਂ ਆ ਜਾਊਂਗੀ ਮੈਂ।
ਆਹੋ ਚੱਲ ਦੇਖ ਲਈ, ਚੱਲ ਮੈਂ ਦੇਖਦਾ ਉਹਨੇ ਜੇ ਨਹਾ ਨੂੰ ਲਵਾਂ ਮੈਂ ਤੇ ਪਾਣੀ ਦੇਖਦਾ ਜੇ ਗਰਮ ਹੋ ਗਿਆ ਹੋਇਆ ਤਾਂ ਚੱਲ ਫਿਰ ਚੱਲ ਵੜਦੇ ਆਂ, ਦਵਾਈ ਲੈ ਆਉਂਦੇ ਆਂ।
ਹਾਂ ਠੀਕ ਹੈ, ਨਾਲੇ ਮੈਂ ਤੁਹਾਡੇ ਕੱਪੜੇ ਕੱਢ ਦੇਣੀ ਆ ਫਿਰ।
ਆਹੋ ਆ ਜਾ।
ਦੀਦੀ।
ਓਹੋ, ਤੂੰ ਵੀ ਨਹੀਂ ਜਾ ਧਿਆਨ ਰੱਖਦੀ ਆ, ਦੇਖ ਲੈ ਕਿਸੇ ਦੇ ਕਰਮਾਂ 'ਚ ਵੀ ਨਹੀਂ ਸੀ ਇਹ ਹੈ,
ਓਹੋ,
ਚਲੋ ਉਹ
ਮੈਨੂੰ ਪਤਾ ਹੀ ਨਹੀਂ ਲੱਗਿਆ।
ਤੂੰ ਪੈਰਾਂ 'ਚ ਹੀ ਰੱਖਤਾ। ਚੱਲ ਕੋਈ ਨਹੀਂ ਬਾਈ, ਹੋਰ ਬਣਾ ਦੀ ਹੈਂ।
ਕੋਈ ਗੱਲ ਨਹੀਂ, ਹੋਰ ਬਣਾ ਲਓ।
ਚੱਲ ਆ ਜਾ ਯਾਰ, ਕੱਢ ਕੱਪੜੇ।
ਚੱਲ ਕੰਮੂ, ਮੈਂ ਕੱਪੜੇ ਕੱਢ ਕੇ ਦੇ ਦਾਂ।
ਹਾਂਜੀ, ਕੱਪੜੇ ਕੱਢ ਕੇ ਦੇ ਦਾਂ। ਪਤਾ ਨਹੀਂ ਕੀ ਕਾਹਲੀ ਸੀ, ਅੰਨ੍ਹਿਆਂ ਵਾਂਗੂ ਪੈਰ ਰੱਖਦੇ ਨੇਗੇ। ਪਤਾ ਨਹੀਂ ਇਹ ਟੱਬਰ ਨੂੰ ਇੰਨੀ ਕਾਹਦੀ ਕਾਹਲੀ ਹੁੰਦੀ ਹੈ। ਲੈ ਦੱਸ, ਹੁਣ ਤਿਆਰ ਹੋਣਾ ਜ਼ਰੂਰੀ ਸੀਗਾ? ਸਾਰੇ ਕੀਤੇ ਕਰਾਏ 'ਚ ਪਾਣੀ ਪਾ ਕੇ ਰੱਖਤਾਗਾ। ਮਸਾਂ ਦੁੱਧ ਤਿਆਰ ਕੀਤਾ ਸੀ। ਇੱਕ ਆਹ ਹਰਪ੍ਰੀਤ, ਇਹ ਤੋਂ ਤਾਂ ਬਹਿ ਕੇ ਕੁਝ ਖਾਧਾ ਹੀ ਨਹੀਂ ਜਾਂਦਾਗਾ। ਪਤਾ ਨਹੀਂ ਮਗਰੋਂ ਕੀ ਕਰਦੀ ਹੋਊਗੀ, ਦਿਮਾਗ ਖਰਾਬ ਕਰਤਾ। ਹਾਏ ਰੱਬਾ, ਹੁਣ ਕੀ ਕਰਾਂ? ਹੁਣ ਤਾਂ ਕੋਈ ਮੌਕਾ ਵੀ ਨਹੀਂ ਮਿਲਣਾ ਹੈਗਾ। ਨਹੀਂ ਨਹੀਂ ਕੰਮੋ, ਇੰਨਾ ਛੇਤੀ ਤੂੰ ਹੌਸਲਾ ਨਹੀਂ ਹਾਰ ਸਕਦੀ, ਮੌਕਾ ਮਿਲੂਗਾ। ਹਜੇ ਇਹਨੇ ਰੋਟੀ ਵੀ ਖਾਣੀ ਆ। ਚੱਲ ਕੋਈ ਨਾ, ਤੂੰ ਸਫਲ ਨਹੀਂ ਹੁੰਦੀ।
ਹੈਲੋ।
ਹੈਲੋ,
ਹਾਂ ਮਨਿੰਦਰ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਲੈ ਇਹ ਤਾਂ ਤੁਸੀਂ ਹੁਣ ਮੈਨੂੰ ਨਾ ਹੀ ਪੁੱਛਿਆ ਕਰੋ, ਤੁਹਾਨੂੰ ਪਤਾ ਹੁਣ ਤਾਂ ਮੈਂ ਜਮਾਂ ਹੀ ਠੀਕ ਹੈ।
ਉਹ ਮੈਂ ਤਾਂ ਇਹ ਪੁੱਛਦਾ ਸੀ, ਤੇਰੀ ਸੱਸ ਦਾ ਕੀ ਹਾਲ ਆ?
ਹੈਂ। ਓਹੋ, ਸੱਸ ਦਾ ਤਾਂ ਹਾਲ ਪੁੱਛੋ ਹੀ ਨਾ, ਵਿਚਾਰੀ ਰੋਟੀ ਵੀ ਛੱਡ ਗਈ।
ਹੈਂ?
ਤੇ ਹੋਰ।
ਅੱਛਾ।
ਮੈਨੂੰ ਐ ਲੱਗਦਾ ਤੁਹਾਡੇ ਆਉਣ ਤੋਂ ਪਹਿਲਾਂ ਹੀ ਅਕਾਲ ਚਲਾਣਾ ਕਰ ਜੂਗੀ ਇਹ।
ਮੇਰੀ ਗੱਲ ਸੁਣ, ਅੱਜ ਦੀ ਰਾਤ ਰਹਿ ਗਈ ਯਾਰ ਸੰਨ ਵਿੱਚ, ਕੱਲ ਬਸ ਕੱਲ ਤੱਕ ਆਪਾਂ ਇਹਦਾ, ਕੱਲ ਦੁਪਹਿਰ ਤੱਕ ਇਹਦਾ ਪੜਾਕਾ ਪਾ ਹੀ ਦੇਣਾ।
ਹਾਂ, 24 ਘੰਟੇ ਰਹਿ ਗਏ ਡੈਡੀ, 24 ਘੰਟੇ ਬਸ। ਬਸ ਪਹਿਲਾਂ ਇਹਦਾ ਪਟਾਕਾ ਪਾਉਣਾ, ਫੇਰ ਪਾਉਣਾ
ਹਾਂ।
ਬਸ ਬਸ, ਤੂੰ ਬੇਫਿਕਰ ਹੈ, ਕਿਸੇ ਗੱਲ ਦੀ ਤੂੰ ਫਿਕਰ ਹੀ ਨਾ ਕਰ। ਹੁਣ ਤੂੰ ਐਂ ਦੇਖੀ ਹੁੰਦਾ ਕੀ ਆ।
ਡੈਡੀ, ਇਹ ਨਾ ਕਿਸੇ ਨਾ ਬੁੜੀ ਨਾਲ ਗੱਲ ਕਰੀ ਜਾਂਦੀ ਸੀਗੀ ਫੋਨ ਤੇ।
ਹਾਂ।
ਤੇ ਮੈਨੂੰ ਗੱਲ ਤਾਂ ਸੁਣੀ ਨਹੀਂ ਹੈਗੀ ਵੈਸੇ ਕੀ ਕਰਦੀ ਆ। ਮੇਰੇ ਕੋਲ ਤਾਂ ਉੱਤੇ ਆ ਗਈ ਤਾਂ ਭੈਣ ਜੀ ਭੈਣ ਜੀ ਕਹਿ ਕੇ ਫੋਨ ਕੱਟਤਾ। ਕਹਿੰਦੀ ਮੇਰੀ ਭੈਣ ਦਾ ਫੋਨ ਸੀਗਾ ਤੇ ਉਹ ਹਸਪੀਟਲ 'ਚ ਐਡਮਿਟ ਆ।
ਹਾਂ।
ਵੀ ਭੈਣ ਬਿਮਾਰ ਹੋ ਗਈ ਹਨਾ, ਬੰਦੇ ਦੇ ਮੂੰਹ ਤੇ ਰੌਣਕ ਥੋੜਾ ਹੁੰਦੀ ਆ, ਬੰਦੇ ਦਾ ਮੂੰਹ ਹੀ ਉੱਡ ਜਾਂਦਾ।
ਹੂੰ। ਹਾਂ ਹਾਂ ਹਾਂ।
ਕਹਿੰਦੀ ਬਸ ਭੈਣ ਬਿਮਾਰ ਆ, ਹਸਪੀਟਲ 'ਚ ਆ ਤੇ ਉਹਦਾ ਫੋਨ ਆਇਆ ਸੀ।
ਹਾਂ।
ਮੈਂ ਕਿਹਾ ਮੰਮੀ ਭੈਣ ਬਿਮਾਰ, ਤੂੰ ਹਸਪੀਟਲ ਜਾ ਕੇ ਆ।
ਨਾ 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 ਨਾ, ਇਹਦੀ ਭੈਣ ਤਾਂ ਵਧੀਆ ਠੀਕ ਠਾਕ, ਪਰਿਵਾਰ ਵਧੀਆ ਉਹਨਾਂ ਦਾ ਤਾਂ, ਉਹ ਤਾਂ ਕੋਈ ਏਦਾਂ ਦੀ ਗੱਲਬਾਤ ਮੈਨੂੰ ਤਾਂ ਨਹੀਂ ਲੱਗਦੀ ਉਹਨੂੰ ਹੋਇਆ ਹੋਊ ਕੁਛ। ਚੰਗੀ ਆਪਦੇ ਘਰੇ ਰੰਗੀ ਵਸਦੀ।
ਇਹ ਤਾਂ ਕਿਸੇ ਨੇ ਕੋਈ ਪਲੈਨਿੰਗ ਕਰੀ ਜਾਂਦੀ ਡੈਡੀ ਇਹ ਕਿਸੇ ਨਾਲ, ਕਿਸੇ ਬੁੜੀ ਨਾਲ।
ਮੈਨੂੰ ਇੰਨਾ ਤਾਂ ਪਤਾ, ਐਡੀ ਕੱਚੀ ਇਹ ਵੀ ਨਹੀਂ ਹੈਗੀ, ਪਲੈਨਿੰਗ ਤਾਂ ਇਹ ਕਰੂਗੀ ਕੋਈ ਨਾ ਕੋਈ। ਮੇਰੇ ਰਾਹ 'ਚ ਹੁਣ ਰੋੜਾ ਬਣਦੀ ਨੂੰ ਪਤਾ ਵੀ ਹੁਣ ਅੱਜ ਦੀ ਰਾਤ ਰਹਿ ਗਈ ਹੈ, ਹੁਣ ਕੋਈ ਨਾ ਕੋਈ ਡਿੱਕਾ ਤਾਂ ਇਹ ਲਾਊਗੀ।
ਮੈਨੂੰ ਡੈਡੀ ਹੁਣ ਇਸ ਗੱਲ ਦੀ ਟੈਨਸ਼ਨ, ਉਹ ਤਾਂ ਚਲੋ ਆਪਣੇ ਕੋਲ ਸਾਰੇ ਸਬੂਤ ਆ ਨਾ, ਪਰ ਇਹ ਔਰਤ ਦਾ ਮੈਨੂੰ ਪਤਾ ਜਿਹੜੀ ਕਤਲ ਕਰ ਸਕਦੀ ਹੈ ਇੰਨੇ ਹਨਾ, ਉਹ ਕੀ ਕੁਛ ਨਹੀਂ ਕਰ ਸਕਦੀ।
ਹੂੰ।
ਮੈਨੂੰ ਆਹ 24 ਘੰਟੇ ਮੈਨੂੰ ਵੀ ਡਰ ਹੀ ਆ ਵੀ ਪਤਾ ਨਹੀਂ ਕੀ ਹੋਊਗਾ, ਇਹ ਕੀ ਕਰੂਗੀ ਨਾ ਕਰੂਗੀ।
ਤੂੰ ਕਾਸੇ ਦਾ ਫਿਕਰ ਨਾ ਕਰ, ਤੂੰ ਵੇਂਦੀ ਜਾ, ਇਹਨਾਂ ਦਾ ਬਣੂਗੀ, ਠੀਕ ਹੈ ਨਾ? ਤੈਨੂੰ ਕਿਸੇ ਗੱਲ ਦਾ ਕੋਈ ਉਹ ਕਰਨ ਦੀ ਜ਼ਰੂਰਤ ਨਹੀਂ ਹੈ, ਠੀਕ ਹੈ? ਜੇ ਤੈਨੂੰ ਕੋਈ ਕੁਛ ਬੋਲਦੀ ਹੈ, ਜੇ ਕਰਦੀ ਹੈ ਤਾਂ ਦੇਖਾਂਗੇ, ਪਰ ਮੇਰੇ ਖਿਆਲ ਦੇ ਵਿੱਚ ਤੈਨੂੰ ਕੁਛ ਨਹੀਂ ਕਹਿੰਦੀ ਹੈ।
ਨਾ ਡੈਡੀ, ਮੈਨੂੰ ਤਾਂ ਕੁਛ ਵੀ ਨਹੀਂ ਕਹਿੰਦੀ, ਮੈਂ ਆਪਦੀ ਆਪਦੀ ਗੱਲ ਨਹੀਂ ਕਰ ਰਹੀ, ਮੈਨੂੰ ਤਾਂ ਤੁਹਾਡੀ ਟੈਨਸ਼ਨ ਆ ਵੀ ਇਹ ਜਿਵੇਂ ਪਹਿਲਾਂ ਤੁਹਾਡੇ ਨਿਆਣੇ ਨਿਆਣੇ ਨਾਲ ਹੋਈ ਕਰਕੇ।
ਹੂੰ। ਓਹੋ, ਉਹ ਮੇਰਾ ਕੁਛ ਨਹੀਂ ਵਿਗਾੜ ਸਕਦੀ, ਠੀਕ ਹੈ ਨਾ?
ਮੈਂ ਤਾਂ ਹੀ ਕਹਿੰਦੀ ਫਿਰ ਵੀ ਚੁਕੰਨੇ ਰਹੋ ਡੈਡੀ, ਘਰੇ ਕੌਣ ਆਉਂਦਾ ਕੌਣ ਜਾਂਦਾ, ਤੇ ਆਪਦਾ ਰਾਤ ਨੂੰ ਵੀ ਮਾੜਾ ਜਿਹਾ ਧਿਆਨ ਨਾਲ ਸੌਂਇਓ ਹਨਾ। ਮੈਨੂੰ ਤਾਂ ਬਹੁਤ ਖਾਣ ਪੀਣ ਦਾ ਬਾਹਰੋਂ ਕੁਛ ਫੜ ਕੇ ਨਾ ਖਾਇਓ, ਮੈਨੂੰ ਬਹੁਤ।
ਨਾ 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 ਨਾ, ਤੂੰ ਜਮਾਂ ਬੇਫਿਕਰ ਹੋ ਜਾ। ਮੈਂ ਨਾ ਕਿਸੇ ਤੋਂ ਕੁਛ ਫੜ ਕੇ ਖਾਵਾਂ, ਨਾ ਕਿਤੇ ਫਾਲਤੂ ਬਾਹਰ ਅੰਦਰ ਜਾਵਾਂ ਆਵਾਂ, ਠੀਕ ਹੈ ਨਾ? ਤੇ ਮੈਂ ਤੂੰ ਐਂ ਹਿਸਾਬ ਲਾ ਲਾ ਵੀ ਤੜਕੇ ਤੱਕ ਆ ਕੇ ਇਹਦਾ ਐਂ ਝੁੱਗਾ ਚੌੜ ਕਰ ਦੇਣਾ, ਠੀਕ ਹੈ ਨਾ?
ਠੀਕ ਹੈ ਡੈਡੀ।
ਹਾਂ
ਹੋਰ ਕੀ ਆ, ਬਹੁਤ ਬਹੁਤ ਇਹਨੇ ਆਪਦੀ ਜ਼ਿੰਦਗੀ ਹੰਢਾ ਲਈ, ਬਹੁਤ ਖੁਸ਼ ਹੋ ਲਈ ਆਪਦੀ ਜ਼ਿੰਦਗੀ 'ਚ ਇਹਨੇ, ਪਰ ਹੁਣ ਨਹੀਂ ਡੈਡੀ, ਹੁਣ ਇਹਨੂੰ ਆਪਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਆ।
ਹਾਂ। ਕੀਤੇ ਹਾਂ।
ਜਿਹੜੇ ਵਿਚਾਰੇ ਮਰੇ ਆ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਡੈਡੀ।
ਹਾਂ ਹਾਂ ਹਾਂ, ਨਾ ਤੂੰ ਬੇਫਿਕਰ ਰਹਿ, ਹੁਣ ਬਣਦਾ ਕਿ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਥੋੜਾ ਜਿਹਾ ਹੋਰ ਇਹਨੂੰ ਤਰਸਾ, ਕੋਈ ਗੱਲ ਨਹੀਂ, ਇਹਨੂੰ ਹਜੇ ਹੋਰ ਦੇਖਣ ਦੇ, ਹੈਨਾ?
ਸਾਰਾ ਦਿਨ ਇਹ ਬਸ ਇੱਕ ਬਾਹਰ ਇੱਕ ਮੰਜਾ ਡਾਹਿਆ, ਉਸ ਤੇ ਬੈਠੀ ਰਹਿੰਦੀ, ਨਾ ਕੋਈ ਇਹਨੂੰ ਚਾਹ ਦਾ, ਨਾ ਕੋਈ ਪਾਣੀ ਦਾ, ਨਾ ਕੋਈ ਰੋਟੀ ਦਾ, ਬਸ ਫੋਨ ਹੀ ਕਰੀ ਜਾਂਦੀ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ।
ਠੀਕ।
ਇਹ ਕੁਛ ਨਾ ਕੁਛ ਤਾਂ ਵੱਡੀ ਪਲੈਨਿੰਗ ਕਰੀ ਜਾਂਦੀ ਹੈ ਡੈਡੀ।
ਚੱਲ ਕੋਈ ਗੱਲ ਨਹੀਂ, ਤੂੰ ਕਿਸੇ ਗੱਲ ਦਾ ਸੰਸਾ ਨਾ ਕਰ, ਠੀਕ ਹੈ ਨਾ? ਆਪੇ ਮੈਂ ਹੈਗਾ ਕਰਨ ਨੂੰ ਸਾਰਾ ਕੁਛ।
ਠੀਕ ਹੈ ਡੈਡੀ।
ਠੀਕ ਹੈ ਪੁੱਤਰ, ਧਿਆਨ ਰੱਖੀ ਆਪਣਾ ਤੇ ਖਾਸ ਕਰਕੇ ਆਪਦੀ ਸੱਸ ਦਾ, ਠੀਕ ਹੈ?
ਹਾਂ ਹਾਂ, ਧਿਆਨ ਆ ਡੈਡੀ ਮੇਰਾ। ਹਾਂ, ਇਹ ਤਾਂ ਪੂਰੀ ਨਿਗਾਹ ਮੇਰੀ ਇੱਥੇ ਤਾਂ।
ਠੀਕ ਹੈ, ਚੱਲ ਚੰਗਾ।
ਠੀਕ ਹੈ ਡੈਡੀ।
ਹਾਂ ਹਾਂ, ਸ਼ਿੰਦਰਪਾਲ ਕੁਰੇ, ਐਡੀ ਸੌਖੀ ਤੈਨੂੰ ਮੌਤ ਨਹੀਂ ਦੇਣੀ। ਕਰ ਲਾ ਜਿਹੜੀਆਂ ਪਲੈਨਿੰਗਾਂ ਤੂੰ ਕਰਨੀਆਂ, ਤੂੰ ਇਹ ਦੇਖੀ ਤੇਰਾ ਬਣਦਾ ਕੀ ਆ।
ਲੈ ਵੀ ਆ ਗਿਆ ਭੂਆ ਦਾ ਘਰ। ਜਿਹੜੇ ਹਿਸਾਬ ਨਾਲ ਇਹ ਮੈਨੂੰ ਮਹੀਨੇ ਕੁ ਬਾਅਦ ਭੂਆ ਬੁਲਾ ਲੈਂਦੀ ਹੈ ਨਾ, ਬਾਹਲਾ ਟਾਈਮ ਨਾ ਭੂਆ ਕੱਢੇ ਨਾ ਮੈਂ ਕੱਢਾਂ। ਹੁਣ ਉਹ ਕਹਿ ਦੂਗੀ ਐ ਹੋ ਰਿਹਾ, ਫਲਾਨਾ ਹੋ ਰਿਹਾ, ਸਾਰਾ ਦਿਨ ਬਿਪਤਾ ਦੀ ਮਾਰੀ ਰਹਿੰਦੀ ਹੈ, ਰੁਪਈਆ ਕੱਢ ਕੇ ਨਹੀਂ ਰਾਜੀ। 10 ਰੁਪਈਏ ਮੰਗ ਲੈ, ਮੌਤ ਪੈ ਜਾਂਦੀ ਹੈ। ਮੱਥਾ ਟੇਕ ਲਈਏ ਪਹਿਲਾਂ। ਸਤਿ ਸ਼੍ਰੀ ਅਕਾਲ ਭਰਜਾਈ। ਬੱਲੇ ਬੱਲੇ ਬੱਲੇ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਭਾਈ ਵੀ ਸਾਡੇ ਨਾਲ ਮੇਰਾ ਕਲੇਸ਼ ਹੁੰਦਾ, ਤੂੰ ਮੇਰੇ ਨਾਲ ਮੈਚਿੰਗਾਂ ਨਾ ਕਰਿਆ ਕਰ।
ਲੈ ਦੱਸ, ਮੈਨੂੰ ਕਿਹੜਾ ਪਤਾ ਸੀਗਾ ਹੁਣ ਤੂੰ ਵੀ ਸੰਤਰੀ ਪਾ ਕੇ ਆ ਜਾਏਗਾ, ਨਾਲੇ ਸਤਿ ਸ਼੍ਰੀ ਅਕਾਲ ਆਉਣ ਸਾਰੀ ਮਜ਼ਾਕ ਕਰਨ ਲੱਗ ਜਾਣਾ ਨਾ ਤੂੰ ਵੀ।
ਮਜ਼ਾਕ ਨਹੀਂ ਭਰਜਾਈ, ਮੈਨੂੰ ਪਤਾ ਹੈ ਸਾਡੇ ਵਾਲਾ ਸੋਨਾ ਘੱਟ ਹੈ, ਮੈਂ ਜ਼ਿਆਦੇ ਆ।
ਹਾਂ।
ਤੂੰ ਨਾ, ਮੈਨੂੰ ਪਤਾ ਹੈ ਤੂੰ ਚੋਰੀਆਂ ਚੋਰੀਆਂ ਪਤਾ ਕਰਦੀ ਹੈ ਮੇਰੇ ਬਾਰੇ ਵੀ ਕਿਹੜੇ ਰੰਗ ਪਾਉਂਦਾ, ਉਹੀ ਮੇਰੇ ਰੰਗ। ਐ ਨਹੀਂ ਮੈਂ ਫਸਦਾ ਜਿਵੇਂ ਤੂੰ ਫਸਾਉਣ ਨੂੰ ਫਿਰਦੀ ਹੈ। ਹਾਂ,
ਰਹਿਣ ਦੇ, ਮਾੜਾ ਮੋਟਾ ਨਾ ਬੋਲਣ ਲੱਗਿਆ ਵੇਖ ਲਿਆ ਕਰ। ਆਹੋ, ਤੈਨੂੰ ਹੀ ਫਸਾਉਣਾ, ਮੈਂ ਜਵਾਕਾਂ ਵਾਲੀ ਆ, ਹੁਣ ਤੈਨੂੰ ਫਸਾਉਂਗੀ ਮੈਂ ਇਸ ਉਮਰੇ।
ਜੇ ਜਵਾਕਾਂ ਨਹੀਂ ਹੈ, ਸੁਰਖੀ ਤਾਂ ਫਿੱਕੀ ਲਾਉਂਦੀ ਨਹੀਂ ਤੂੰ, ਸੁਰਖੀ ਤਾਂ ਗੂੜੀ ਲਾ ਕੇ ਰੱਖਦੀ ਹੈ। ਨਾਲੇ ਰੰਗ ਗੂੜੇ ਪਾਉਣ ਦਾ ਤੇਰਾ ਕੀ ਮਤਲਬ ਆ ਵੀ ਹੁਣ ਤੂੰ ਬੁੜੀ ਹੋ ਰਹੀ ਹੈ?
ਓਹੋ, ਬੁੜੀ ਕੋਈ ਨਹੀਂ ਹੋ ਰਹੀ ਹੈਗੀ।
ਆ ਦੇਖ, ਮੰਨਦੀ ਹੈ ਤੂੰ ਆਪਦੇ ਆਪ ਨੂੰ ਬੁੜੀ?
ਹਾਂ, ਨਹੀਂ, ਉਹ ਨਹੀਂ, ਵੇਖ ਤੂੰ ਸੁਣ ਲੂਗਾ ਐਵੇਂ ਗਲਤ ਸਮਝਦਾ।
ਮੰਨ, ਤੂੰ ਮੈਨੂੰ ਫਸਾਉਣ ਨੂੰ ਫਿਰਦੀ ਹੈ।
ਤੂੰ ਮਾੜਾ ਮੋਟਾ ਬੋਲਣ ਲੱਗਿਆ ਦੇਖ ਲਿਆ ਕਰ ਨਾ। ਤੂੰ ਕਿਵੇਂ ਇੱਕੋ ਦਮ ਹੀ ਆ ਗਿਆ, ਦੱਸਿਆ ਨਾ ਕਰਿਆ ਕੁਛ।
ਉਹ ਕੁਛ ਨਹੀਂ, ਰਾਤ ਮੈਨੂੰ ਭੂਆ ਦਾ ਸੁਪਨਾ ਜਿਹਾ ਆਇਆ ਸੀ।
ਹੂੰ। ਅੱਛਾ।
ਉਹ ਕਹਿੰਦੀ ਮੇਰੀਆਂ ਬਾਹਾਂ ਆਕੜ ਗਈਆਂ, ਤੈਨੂੰ ਮਿਲਣਾ।
ਅੱਛਾ।
ਮੈਂ ਆਖਿਆ ਚੱਲ ਮਿਲ ਆਉਣੇ ਆ ਭੂਆ ਨੂੰ ਜਾ ਕੇ।
ਤੇ ਹੋਰ ਹੁਣ ਤਾਂ ਮਿਲ ਲਾ ਉਹਦੀ ਭੂਆ ਨੂੰ, ਨਾਲ ਤੇਰੀ ਭੂਆ ਦਾ ਕੀ ਪਤਾ ਕੱਲ ਨੂੰ ਹੋਵੇ ਜਾਂ ਨਾ ਹੋਵੇ।
ਆਏ ਕਾ ਆਏ ਮੇਰੀ ਭੂਆ ਮਰਨ ਵਾਲੀ ਐ? ਅੱਛਾ, ਤੂੰ ਤਾਂ ਆਪਦੇ ਆਪ ਨੂੰ ਬੁੜੀ ਸਮਝਦੀ ਨਹੀਂ, ਅੱਛਾ ਮੇਰੀ ਭੂਆ ਸਮਝੇ।
ਉਵੇਂ ਨਹੀਂ ਕਹਿ ਰਹੀ, ਬੰਦੇ ਦਾ ਕੋਈ ਪਤਾ ਹੀ ਨਹੀਂ ਹੁੰਦਾਗਾ।
ਹਾਂ ਹਾਂ,
ਉਹ ਕਹਿ ਰਹੀ ਹੈ ਵਧੀਆ ਗੱਲ ਆ, ਮਿਲ ਜਾ ਕਰ ਭੂਆ ਨੂੰ, ਬੰਦੇ ਦਾ ਕੀ ਪਤਾ ਕਦੋਂ ਪਟਾਕਾ ਪੈ ਜੇ ਕਿਸੇ ਦਾ, ਹਨਾ।
ਐਂ ਤਾਂ ਕੀ ਪਤਾ ਤੇਰਾ ਕਦੋਂ ਪੈ ਜੇ ਪਟਾਕਾ। ਗੱਲ ਕਰ, ਤੇਰਾ ਤਾਂ ਕਾਹਨੂੰ ਪਵੇ, ਤੂੰ ਤਾਂ ਮੇਰੇ ਨਾਲ ਮੈਚਿੰਗਾਂ ਕਰਦੀ ਆਂ।
ਹਾਂ
ਦੇਖ ਮੇਰੀ ਗੱਲ ਸੁਣ ਲੈ ਭਰਜਾਈ, ਮੈਂ ਤੈਨੂੰ ਦੁਬਾਰਾ ਫਿਰ।
ਤੂੰ ਪਹਿਲਾਂ ਤੂੰ ਮੇਰੀ ਗੱਲ ਸੁਣ, ਤੂੰ ਨਾ ਇਹੋ ਜਿਹੇ ਮਖੌਲ ਬੁਲਬੁਲ ਨਾਲ ਹੀ ਕਰਿਆ ਕਰ, ਉਹਦੇ ਨਾਲ ਤਾਂ ਚੰਗੇ ਲੱਗਦੇ ਆ, ਮੇਰੇ ਨਾਲ ਤਾਂ ਤੂੰ ਨਾ ਹੀ ਘੱਟ ਹੀ ਕਰਿਆ ਕਰ ਮਖੌਲ ਜੇ ਇਹੋ ਜਿਹੇ ਕਰਨੀ ਹੈ ਤੇਰੇ ਨਾਲ ਮੈਚਿੰਗ।
ਹਾਂ,
ਮੈਂ ਉਹਦਾ ਕੀ ਪਤਾ ਤੂੰ ਮੈਚਿੰਗ ਕਰਦਾ ਹੋਵੇਂ ਮੇਰੇ ਨਾਲ।
ਸੂਟ ਤਾਂ ਮੈਚਿੰਗਾਂ ਤੂੰ ਕਰਦੀ ਐ, ਮੈਂ ਤੇਰੇ ਨਾਲ ਕਿੱਥੋਂ ਕਰ ਲਿਆ? ਤੂੰ ਮੈਨੂੰ ਗਲੀ 'ਚ ਇੱਥੇ ਕੋਠੇ ਤੇ ਖੜੀ ਹੋਈ ਗਿਆ, ਉੱਥੋਂ ਆਉਂਦੇ ਨੇ ਦੇਖ ਲਿਆ ਹੋਊਗਾ, ਬਸ ਫਿਰ ਪਾ ਲਿਆ ਉਹਦੀ ਸੂਟ ਜਾ।
ਹੂੰ। ਚੰਗਾ ਵਿਆਹ ਬੰਨੇ ਹੱਥ, ਤੇਰੇ ਨਾਲ ਕੌਣ ਜਿੱਤੂ ਮੈਨੂੰ ਐਂ ਦੱਸ ਦੇ।
ਹਾਂ, ਐ ਨਹੀਂ ਫਸਦਾ ਮੈਂ, ਐ ਨਹੀਂ ਫਸਦਾ ਜਿਵੇਂ ਫਸਾਉਣ ਨੂੰ ਫਿਰਦੀ ਐ।
ਹਾਂ, ਮੈਂ ਫਸਾਉਂਦੀ ਨਹੀਂ ਮੈਂ
ਮੈਨੂੰ ਪਤਾ ਤੂੰ ਫਸਾਉਣ ਨੂੰ ਫਿਰਦੀ ਐ।
ਤੂੰ ਵਿਆਹ ਕਹਿਣਾ ਜਾਂਦਾ ਕੋਈ ਕੁੜੀ ਤੇ ਤੂੰ ਨਹੀਂ ਫਸੋਰ ਨਹੀਂ ਫਸਾਈ ਜਾਂਦੀ।
ਕੀ ਉਹ ਵਿਆਹ ਤਾਂ ਮੈਂ ਊਂ ਨਹੀਂ ਕਰਾਉਂਦਾ। ਹਾਂ, ਜਿਹੜਾ ਬੰਦਾ ਜਨਾਨੀ ਮਗਰ ਲੱਗ ਗਿਆ ਉਹਦੀ ਕਦੇ ਤਰੱਕੀ ਹੀ ਨਹੀਂ ਹੋਈ।
ਹਾਂ ਹਾਂ, ਤੂੰ ਐਂ ਕਹਿੰਦਾ ਕੋਈ ਮਿਲਦੀ ਨਹੀਂ।
ਆ ਮੈਂ ਲੱਗਦਾ, ਮੇਰੀ ਗੱਲ ਸੁਣ ਲੈ, ਜਦੋਂ ਰੱਬ ਨੇ ਸਾਰੀ ਦੁਨੀਆ ਬਣਾਤੀ ਤੀ, ਜਨਾਨੀ ਬਣਾਉਣ ਦੀ ਕੀ ਲੋੜ ਤੀ?
ਐ ਗੱਲ ਕਹਾਂ, ਜਿਹਦੇ ਵਿਆਹ ਨਹੀਂ ਹੁੰਦੇ ਨਾ, ਉਹ ਐਂ ਕਹਿੰਦੇ ਹੁੰਦੇ ਆ। ਹਾਂ, ਅੱਛਾ,
ਸਾਰੀ ਸ੍ਰਿਸ਼ਟੀ ਭੰਬਲ ਭੂਸੇ 'ਚ ਪਾ ਰੱਖੀ ਕੱਲੀ ਜਨਾਨੀ ਨੇ।
ਹਾਂ,
ਮੈਂ ਨਹੀਂ ਜਨਾਨੀਆਂ ਨੂੰ ਆਪਦੇ ਲਵੇ ਲਾਉਂਦਾ। ਤੂੰ ਸੂਟਿੰਗ ਸਾ, ਉਹ ਮੈਂ ਤਾਂ ਊਂ ਖੜਾ ਤੈਨੂੰ ਦੱਸਣ ਦਾ ਮਾਰਾ ਪੀਊਂਗਾ।
ਬਸ ਫਿਰ ਤੂੰ ਖੜਾ ਕਾ ਤੂੰ ਲਵੇ ਜਾਂ ਵਗ ਜਾ, ਤੇਰੀ ਭੂਆ ਬੈਠੀ ਉੱਥੇ। ਚਾਹ ਪਾਣੀ ਪੀਏਗਾ?
ਆ ਸੂਟ ਜਾ ਬਦਲ ਲੈ, ਨਾਲੇ ਮੇਰੇ ਤੇ ਟਰਾਈਆਂ ਜਿਹੀਆਂ ਲਾਉਣ ਦੀ ਲੋੜ ਨਹੀਂ।
ਮੈਂ ਮਰ ਜਾ, ਗੱਲ ਕਹਿਣ ਲੱਗਿਆ ਜਮਾਂ ਹੀ ਨਹੀਂ ਦੇਖਦਾ ਹੈਗਾ। ਇੱਕ ਤਾਂ ਖਾ ਪੀ ਇੰਨਾ ਲੈਂਦਾ, ਇਹਨੂੰ ਆਈ ਨਹੀਂ ਪਤਾ ਲੱਗਦਾ ਮੈਂ ਕਿਹਦੇ ਨਾਲ ਗੱਲ ਕਰੀ ਜਾਂਦਾ, ਮੇਰੇ ਸਾਹਮਣੇ ਕੌਣ ਖੜਾ ਕੌਣ ਨਹੀਂ, ਵੀ ਮੇਰਾ ਬੰਦਾ ਕੀ ਲੱਗਦਾ, ਵੀ ਮੈਂ ਇਹੋ ਜਿਹੀ ਗੱਲ ਕਰਨੀ ਹੈ ਕਿ ਨਹੀਂ ਕਰਨੀ। ਨਾ ਕਿੱਡਾ ਸੋਹਣਾ ਸੁਨੱਖਾ ਮੁੰਡਾ, ਨਸ਼ਿਆਂ ਪੱਤਿਆਂ 'ਚ ਆਪਦੀ ਸਾਰੀ ਜ਼ਿੰਦਗੀ ਖਰਾਬ ਕਰ ਰੱਖੀ ਨੇ। ਸਗੋਂ ਹੁਣ ਨੂੰ ਵਿਆਹਿਆ ਵਾਰਾ ਹੁੰਦਾ, ਜਵਾਕਾਂ ਵਾਲਾ ਹੁੰਦਾ। ਉਹ ਮਾਮੇ ਹੋਰਾਂ ਨੂੰ ਵੀ ਹੈ ਨੀਗਾ ਹਨਾ ਵੀ ਮਾੜਾ ਮੋਟਾ ਜਵਾਕ ਤੇ ਧਿਆਨ ਦੇ ਦੇਈਏ, ਨਾ ਮੰਮੀ ਇਹਨੂੰ ਕੁਛ ਸਮਝਾਉਂਦੀ ਆ। ਆਹ, ਪਤਾ ਨਹੀਂ ਦੂਜੇ ਦਿਨ ਇੱਥੇ ਆ ਜਾਂਦਾ। ਇਹ ਇੱਥੇ ਆਇਆ ਉਹ ਵੀ ਜਦੋਂ ਆ ਡੈਡੀ ਵਾਲੀ ਗੱਲ ਚੱਲੀ ਜਾਂਦੀ ਆ, ਇਹ ਪੱਕਾ ਕੋਈ ਨਾ ਕੋਈ ਪਲੈਨਿੰਗ ਕਰੀ ਜਾਂਦੀ ਮੰਮੀ। ਹੁਣ ਇਸ਼ੂ ਨੂੰ ਇਹਨੇ ਤਾਂ ਹੀ ਸੱਦਿਆ, ਪਹਿਲਾਂ ਇਹ ਕਿਸੇ ਬੁੜੀ ਨਾਲ ਗੱਲ ਕਰੀ ਜਾਂਦੀ ਸੀ, ਹੁਣ ਇੱਕਦਮ ਇਸ਼ੂ ਆ ਗਿਆ। ਕੋਈ ਨਾ ਕੋਈ ਕਨੈਕਸ਼ਨ ਤਾਂ ਹੈਗਾ ਇਹਨਾਂ ਦਾ, ਪੱਕਾ ਕੁਛ ਨਾ ਕੁਛ ਤਾਂ ਚੱਲ ਰਿਹਾ। ਹੁਣ ਇਹ ਕੋਈ ਵੱਡੀ ਪਲੈਨਿੰਗ ਕਰਨਗੇ। ਮੈਨੂੰ ਡੈਡੀ ਨਾਲ ਗੱਲ ਕਰਨੀ ਪਊਗੀ ਵੀ ਡੈਡੀ ਇਸ਼ੂ ਆਇਆ, ਕਿਉਂਕਿ ਪਹਿਲਾਂ ਵੀ ਇਸ਼ੂ ਨੇ ਫਸਾਇਆ ਸੀਗਾ ਮੇਰੇ ਡੈਡੀ ਨੂੰ। ਮੈਂ ਤਾਂ ਭੁੱਲੀ ਬੈਠੀ ਹਾਂ, ਮੈਂ ਇਹਨੇ ਹਲਕੇ 'ਚ ਕਿਵੇਂ ਲੈ ਲਿਆ ਇਹਨਾਂ ਨੂੰ। ਮੈਨੂੰ ਇਹਨਾਂ ਤੇ ਨਿਗਾਹ ਰੱਖਣੀ ਪਊਗੀ ਹੁਣ ਵੀ ਇਹ ਕੀ ਕਰਦੇ ਆ ਕੀ ਨਹੀਂ। ਮੈਨੂੰ ਤਾਂ ਹੁਣ ਡਰ ਲੱਗੀ ਜਾਂਦਾ ਕਿਤੇ ਮੰਮੀ ਦੀ ਸੱਚਾਈ ਸਾਹਮਣੇ ਲਿਆਉਂਦੇ ਲਿਆਉਂਦੇ ਆਪ ਦਾ ਨਾ ਨੁਕਸਾਨ ਕਰ ਬੈਠੀਏ। ਮੇਰੇ ਕੋਲ ਤਾਂ ਮੇਰਾ ਪਿਓ ਹੀ ਆ ਇਕੱਲਾ, ਪਹਿਲਾਂ ਵੀ ਉਹਨੂੰ ਜੇਲ੍ਹ 'ਚ ਕਰਾਤਾ, ਜੇ ਹੁਣ ਮੇਰੇ ਪਿਓ ਨੂੰ ਕੁਛ ਕਰਤਾ ਮੈਂ ਕੀ ਕਰੂੰਗੀ ਉਹਦੇ ਬਿਨਾਂ। ਨਹੀਂ ਨਹੀਂ, ਮੈਨੂੰ ਡੈਡੀ ਨੂੰ ਦੱਸਣਾ ਪਊਗਾ, ਨਾਲੇ ਇਹਨਾਂ ਤੇ ਨਿਗਾਹ ਰੱਖਣੀ ਪਊਗੀ ਵੀ ਇਹ ਕੀ ਕਰੀ ਜਾਂਦੇ ਕੀ ਨਹੀਂ ਕਰੀ ਜਾਂਦੇ। ਕੰਮ ਨੂੰ ਛੱਡ।
ਨਾ ਮੈਨੂੰ ਐਂ ਦੱਸ, ਤੂੰ ਇੰਨਾ ਟਾਈਮ ਲਾਤਾ ਜੈ ਵੱਡਿਆ ਆਉਣ ਨੂੰ?
ਭੂਆ, ਮੈਂ ਕਿਹੜਾ ਤੇਰੇ ਵਾਂਗੂ ਵਿਹਲਾ, 100 ਕੰਮ ਹੁੰਦੇ ਨੇ ਬੰਦੇ ਨੂੰ।
ਤੈਨੂੰ ਕੀ ਲੱਗਦਾ ਵੀ ਮੈਂ ਵਿਹਲੀ ਆ?
ਵਿਹਲੀ ਤਾਂ ਤੂੰ ਹੈਗੀ ਐ, ਉਹਦੀ ਫੋਨ ਘੁਮਾ ਦੇਣੀ ਐ ਇੱਕ, ਪਤਾ ਨਹੀਂ ਤੇਰੇ ਫੋਨ 'ਚ ਪੈਸੇ ਪਤਾ ਨਹੀਂ ਕੌਣ ਪਵਾਉਂਦਾ।
ਹਾਂ। ਫੋਨ। ਹਾਂ, ਤੈਨੂੰ ਪਤਾ ਮੇਰੀ ਜਾਨ ਕਿੰਨੀ ਔਖੀ ਹੈ, ਜੇ ਬਿਪਤਾ ਪਈ ਹੈ ਤਾਂ ਤੈਨੂੰ ਫੋਨ ਘੁਮਾਉਣੇ, ਨਹੀਂ ਇਦੋਂ ਪਹਿਲਾਂ ਮੈਂ ਕਦੇ ਤੈਨੂੰ ਯਾਦ ਵੀ ਨਹੀਂ ਸੀ ਕੀਤਾ ਕੁੱਤਿਆ।
ਕਦੇ ਤੂੰ ਐਂ ਕਿਹਾ ਵੀ ਅੱਜ ਅੱਜ ਖੁਸ਼ੀਆਂ ਦਾ ਦਿਨ ਹੈ ਵੀ ਮੈਂ ਡੀਜੇ ਲਾਉਣੀ ਆ?
ਹਾਂ ਹਾਂ, ਡੀਜੇ।
ਸਾਰਾ ਦਿਨ ਜਦੋਂ ਮੈਨੂੰ ਤਾਂ ਫੋਨ ਕਰਦੇ ਆ ਫਿਰ ਸਹੀ।
ਲੈ ਮੈਂ ਤਾਂ ਇੱਥੇ ਮਰਨ ਨੂੰ ਤਿਆਰ ਹੋਈ ਬੈਠੀ ਆ, ਇਹਨੂੰ ਹਜੇ ਡੀਜੇ ਸੋਚਦੇ ਆ ਬੇਸ਼ਰਮ ਨੂੰ, ਲਾਲਾ ਡੀਜੇ। ਹਾਂ।
ਚੱਲ ਚੰਗਾ, ਹਾਂ ਦੱਸ ਕੀ ਹੋ ਗਿਆ ਹੁਣ?
ਹੋਣਾ ਕੀ ਹੈਗਾ, ਮੈਨੂੰ ਤਾਂ ਸਾਰਾ ਦਿਨ ਆ, ਪਹਿਲਾਂ ਤਾਂ ਇਹ ਮਨਿੰਦਰ ਨੇ ਮੇਰੇ ਸਾਹ ਸੁਕਾਏ ਪਿਆ, ਬਿੰਦਕ ਪਿੱਛੋਂ ਤਾਂ ਇਹਦਾ ਪਿਓ ਫੋਨ ਲਾ ਲੈਂਦਾ ਹੈਗਾ।
ਹਾਂ, ਮਨਿੰਦਰ ਦੀ ਗੱਲ ਨਾ ਕਰਨ ਵਾਲੇ, ਮੈਚਿੰਗਾਂ ਕਰਦੀਆਂ ਮੇਰੇ ਨਾਲ, ਅੱਜ ਕਰੀ ਫਿਰਦੀ ਐ ਸੂਟ, ਆਪਦੀ ਨੂੰ ਪਰਾਂ ਰੱਖਿਆ ਕਰੋ ਫਿਰ ਕਹਿੰਦੇ ਹਾਂ।
ਬਾਈ ਆ ਟੱਕੇ ਤੇ ਨਾ ਕਰਦੀ ਰਾਂਝੇ ਨਾ ਮੈਚ ਕੋਈ ਭੌਂਕੀ ਜਾਂਦਾ।
ਹੋਰ ਕਿਹਦੇ ਨਾਲ ਕਰਦੀ ਐ ਮੈਚਿੰਗਾਂ?
ਹਾਂ, ਵੇ ਉਹਨੂੰ ਕਿਹੜਾ ਕੰਜਰਾ ਪਤਾ ਸੀ ਵੀ ਤੈਂ ਇੱਥੇ ਨਿੱਜਣਾ ਆਉਣਾ ਹੈ।
ਮੈਚਿੰਗ ਕਰੀ ਫਿਰਦੀ ਐ, ਦੇਖ ਲਈ ਤੂੰ। ਆਹੋ, ਪਤਾ ਤਾਂ ਕਰ ਲੈਂਦੀਆਂ ਹੁੰਦੀਆਂ ਨੇ ਪਹਿਲਾਂ ਇਹ ਕੁੜੀਆਂ ਦਾ ਕੋਈ ਤਵਾਰ ਨਹੀਂ ਹੁੰਦਾ, ਨਾਰੀ ਸ਼ਕਤੀ ਨੇ ਤਾਂ ਦੁਨੀਆ ਉਹ ਕਰਤੀ।
ਹਾਂ,
ਮੇਰੀ ਗੱਲ ਸੁਣ ਲੈ, ਨਾਲੇ ਕੋਈ ਚਾਹ ਦਾ ਨਾਉਣੀ, ਕੋਈ ਪਾਣੀ ਦਾ ਨਾਉਣੀ ਆਉਣ ਸਾਰ।
ਖੜ ਜਾ, ਤੈਨੂੰ ਸਾਰਾ ਕੁਝ ਚਲਸਾ ਦੂੰ, ਚਾਹ ਪਾਣੀ ਵੀ ਚਲਸਾ ਦੂੰਗੀ, ਪਰ ਮੇਰੀ ਗੱਲ ਸੁਣ ਲੈ ਪੁੱਤ, ਦੇਖ ਮੈਨੂੰ ਨਹੀਂ ਪਤਾ, ਜਿੰਨਾ ਛੇਤੀ ਹੋ ਸਕੇ ਕੰਮ ਉਹਦੇ ਮਨਿੰਦਰ ਦੇ ਪਿਓ ਦਾ ਤਮਾਮ ਕਰ ਦੇ, ਮੇਰੀ ਜਾਨ ਛੁਡਾ ਦੇ।
ਹਾਂ ਲੈ, ਇਹ ਵੀ ਕੋਈ ਵੱਡੀ ਗੱਲ ਹੈ।
ਵੀਰੇ ਚਾਹ।
ਕੀ ਹੋ ਗਿਆ, ਚੁੱਪ ਹੀ ਹੋ ਗਏ ਮੈਨੂੰ ਦੇਖ ਕੇ?
ਕੁਛ ਨਹੀਂ, ਮੈਂ ਤਾਂ ਹੀ ਬੁਲਬੁਲ ਦੀਆਂ ਗੱਲਾਂ ਕਰਦੀ ਸੀ। ਮੈਂ ਕਿਹਾ ਬੇਲਾ ਭੋਰਾ ਕੰਮ ਨਹੀਂ ਕਰਦੀ, ਇਹਨੂੰ ਕਰਨੇ ਪੈਂਦੇ ਆ ਸਾਰੇ ਕੰਮਾਂ ਦੇ। ਲੈ ਮੈਂ ਚਾਹ ਦੀ ਘੁੱਟ ਵੀ ਹੁਣ ਇਹੀ ਬਣਾ ਕੇ ਲਿਆਊਗੀ। ਹਾਂ, ਉਹ ਤਾਂ ਇਹ ਰੁੱਸ ਕੇ ਪੈ ਜਾਂਦੀ ਹੈ, ਜਿਵੇਂ ਜਮਾਈ ਹੁੰਦੀ ਹੈ ਇਸ ਘਰ ਦਾ, ਅੜੀਆਂ ਕਰਦੀ ਹੈ।
ਦੇਖ ਲੈ, ਲਵੇ ਖੜੀ ਐ, ਮੈਚਿੰਗ ਕਰ ਰੱਖੀ ਹੂੰ, ਇਹਨੂੰ ਪਰਾਂ ਭੇਜ ਦੇ, ਟਰਾਈਆਂ ਜਿਹੀਆਂ ਲਾਉਂਦੀ ਐ।
ਚੁੱਪ ਕਰ ਜਾ। ਜਾ ਪੁੱਤ, ਰੋਟੀ ਬਣਾ ਲੈ, ਇਹਨੂੰ ਭੁੱਖ ਲੱਗੀ ਹੋਈ ਹੈ।
ਠੀਕ ਹੈ ਮੰਮੀ।
ਦੇਖ ਲੈ, ਹਿੱਲੀ ਹਿੱਲੀ ਕੋਲੋਂ।
ਮਰਨਿਆ ਕਿਉਂ ਉਹਨੂੰ ਸ਼ੱਕ ਪਵਾ ਦੇਗਾ ਤੂੰ ਤਾਂ ਪਹਿਲਾਂ ਉਹ ਤਾਂ ਪਹਿਲਾਂ ਮੈਨੂੰ ਕਹਿ ਦਿੰਦੀ ਹੈਗੀ, ਤੂੰ ਐਂ ਕਿਉਂ ਸੋਚਾਂ 'ਚ ਪਈ ਪਈਆਂ, ਤੈਨੂੰ ਕਾਹਦਾ ਫਿਕਰ ਹੈ?
ਟਰਾਈਆਂ ਲਾਉਂਦੀ ਐ, ਟਰਾਈਆਂ ਲਾਉਂਦੀ ਐ,
ਨਾਲੇ ਜੇ ਮੇਰੀ ਗੱਲ ਸੁਣ ਬਈ, ਤੂੰ ਟਿਕ ਕੇ ਬਹਿ ਜਾ।
ਟਰਾਈਆਂ ਲਾਉਂਦੀ ਐ।
ਹਾਂ, ਲਾਉਂਦੀ ਏ ਤੇ ਟਰਾਈਆਂ ਗਾਹਾਂ ਦੀ ਹੈਗਾ ਨਾ ਤੂੰ ਸਲਮਾਨ ਖਾਨ। ਹਾਂ।
ਸਲਮਾਨ ਖਾਨ ਕੀ ਰੀਸ ਕਰੂ, ਇੰਡਸਟਰੀ 'ਚ ਲੁੱਕ ਸਲਮਾਨ ਵਰਗੀ। ਹਾਂ ਸੱਚ, ਤੂੰ ਗੱਲ ਦੱਸਦੀ ਤੀ ਵੀ ਮਨਿੰਦਰ ਦੇ ਪਿਓ ਨੂੰ ਕੰਮ ਤਮਾਮ ਕਰਨਾ, ਵੀ ਕਾਹ ਤੋਂ, ਵੀ ਕੀ ਰੀਜਨ ਹੈ ਉਸ ਗੱਲ ਦਾ?
ਮੈਂ ਹੁਣ ਤੈਨੂੰ ਸਾਰੇ ਰੀਜਨ ਸਮਝਾਵਾਂ?
ਓਏ ਐਂ ਤਾਂ ਮੈਨੂੰ ਪਤਾ ਵੀ ਹੁਣ ਉਹਨੇ ਦੁਬਾਰੇ ਕੀ ਕਰਤਾ।
ਹਾਂ, ਦੁਬਾਰੇ ਉਹ ਤਾਂ ਮਰਨਾ ਸਾਰੇ ਪ੍ਰੂਫ ਚੱਕੀ ਫਿਰਦਾ ਹੈਗਾ ਉਹ ਆਕਾਸ਼।
ਉਹ ਤਾਂ ਉਦੋਂ ਦੀ ਚੱਕੀ ਫਿਰਦਾ ਜਿੱਦਾਂ ਦਾ। ਹਾਂ।
ਫਿਰ ਮੈਂ ਉਹੀ ਕਹਿਣੀ ਆ, ਹੁਣ ਉਹ ਜਿਹੜੀ ਕਲਾਸ਼ਣੀ ਤੇ ਭੇਜੀ ਹੈ ਕੰਮੋਂ ਨਾ, ਉਹਨੇ ਕੋਈ ਕਹਾਣੀ ਸਿਰੇ ਲਾਈ ਹੈ।
ਆਏਂ ਨਾ ਕਹਿ, ਆਏਂ ਨਾ ਕਹਿ, ਉਹਦੇ ਨਾਲ ਤਾਂ ਭੂਆ ਧੁਰੋਂ ਪਿਆਰ ਹੈ।
ਹਾਂ ਹਾਂ
ਕੋਈ ਗੱਲ ਨਹੀਂ, ਉਹ ਵੀ ਹੌਲੀ ਹੌਲੀ ਆਪਦਾ ਕੰਮ ਕਰ ਰਹੀ ਹੈ, ਤੂੰ ਕਿਉਂ ਟੈਨਸ਼ਨ ਲੈਨੀ ਹੈ?
ਬੇ 24 ਘੰਟੇ ਰਹਿ ਗਏ, ਹੁਣ ਟੈਨਸ਼ਨਾਂ ਲਵਾਂ ਨਾ? ਤੂੰ ਤਾਂ ਐਂ ਕਹਿ ਕੇ ਸਾਰ ਦਿੰਨਾ ਹੈਗਾ, ਤੈਨੂੰ ਕੀ ਪਤਾ ਵੀ ਮੇਰੀ ਜਾਨ ਕਿੰਨੀ ਔਖੀ ਹੈ।
ਕੋਈ ਨਾ ਭੂਆ, ਸਾਰਾ ਹੱਲ ਹੋ ਜੂ, ਕਿਉਂ ਟੈਨਸ਼ਨ ਲੈਨੀ ਹੈ ਤੂੰ ਜਦੋਂ ਮੈਂ ਬੈਠਾ?
ਹਾਂ, ਮੈਂ ਬੈਠਾ ਇੱਕ ਐਂ ਕਹਿ ਦਿਆ ਕਰ, ਤੇਰੇ ਬੈਠੇ ਦਾ ਕੀ ਰੇਜ ਹੈ? ਜਦੋਂ ਜੀ ਕਰਦਾ ਤੂੰ ਤੁਰ ਜਾਣਾ, ਮੁੜ ਕੇ ਫਿਰ ਛੇਤੀ ਫੋਨ ਵੀ ਨਹੀਂ ਚੱਕਦਾ। ਜੇ ਫੋਨ ਚੱਕਦਾ ਫਿਰ ਉਹੀ ਮੈਨੂੰ ਬਸ ਲਾਰਿਆਂ 'ਚ ਰੱਖਦਾ।
ਉਹ ਫੋਨ ਤਾਂ ਭੂਆ ਹੁਣ ਤੈਨੂੰ ਪਤਾ ਤਾਂ ਹੈਗਾ ਵੀ ਕਿੱਡੇ ਤਕੜੇ ਬਿਜ਼ਨਸ ਨੇ।
ਹਾਂ। ਉਹ ਬਿਜ਼ਨਸ ਮੈਨੂੰ ਪਤਾ ਹੀ ਹੈ ਤੇਰੇ ਬਿਜ਼ਨਸਾਂ ਦਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ, ਤੂੰ ਜਮਾ ਟੈਨਸ਼ਨ ਨਾ ਲੈ, ਕਰ ਲਿਆ ਮੈਂ ਸਾਰਾ ਰਾੜਾ ਵੀੜਾ ਸਭ ਕਰਤੀ ਸੈਟਿੰਗ।
ਕੀ ਸੈਟਿੰਗ ਕਰਤੀ, ਮੈਨੂੰ ਤਾਂ ਦੱਸ ਦੇ।
ਮੇਰੀ ਗੱਲ ਸੁਣ ਲੈ, ਬੰਦੇ ਬੁਲਾਏ ਨੇ ਉਧਰੋਂ ਰਾਜਸਥਾਨ ਕਣੀਓ।
ਝੂਠ ਨਾ ਬੋਲੀ।
ਉਹ ਯਾਰ ਜੋ ਤੈਨੂੰ ਕਹੇ ਤਾਂ, ਬੰਦੇ ਬੁਲਾਏ ਨੇ ਰਾਜਸਥਾਨ ਕਣੀਓ, ਉਹ ਕਰ ਦੇਣਗੇ ਕੰਮ ਇਹਦਾ।
ਹੂੰ। ਕਿਤੇ ਆਮਲੀ ਠਾਮਲੀ ਤਾਂ ਨਹੀਂ ਬੁਲਾ ਲਈ ਜੇ?
ਉਹ ਆਮਲੀ ਠਾਮਲੀ ਨਹੀਂ ਹੈਗੇ ਭੂਆ, ਸਿਰੇ ਦੇ ਬੈਲੀ ਬੰਦੇ ਨੇ, ਕਿਤੇ ਹੋਰ ਬਾਜੇ ਬਹੁਤ ਕੁਝ ਕਰ ਦਿੰਦੇ ਨੇ ਉਹ।
ਬੇ ਇਹੋ ਜਿਹਾ ਕੀ ਕਰਨਗੇ ਉਹ, ਮੈਨੂੰ ਐ ਤਾਂ ਦੱਸ ਦੇ।
ਉਹ ਇਹਦਾ ਕੱਲਾ ਕੱਲਾ ਅੰਗ ਵੱਢ ਕੇ ਪੀਪੇ 'ਚ ਪਾ ਦੇਣਗੇ।
ਬਾਜਾ ਟੱਕਣ ਜਵਾਕਾਂ ਵਾਲੀਆਂ ਗੱਲਾਂ ਕਰਦਾ। ਹਾਂ।
ਉਹ ਯਾਰ ਜਵਾਕਾਂ ਵਾਲੀਆਂ ਗੱਲਾਂ ਨਹੀਂ ਭੂਆ, ਮੇਰੀ ਗੱਲ ਸੁਣ ਲੈ, ਤੂੰ ਤਾਂ ਉਹ ਕੰਮ,
ਹਾਂ, ਐ ਤੈਨੂੰ ਲੱਗਦਾ ਵੀ ਉਹ ਦੈਂਤ ਵਰਗਾ ਵੱਢ ਕੇ ਪੀਪੇ ਚ ਪਈ ਜੂਗਾ?
ਉਹ ਮੇਰੀ ਗੱਲ, ਪੀਪਾ ਵੱਡਾ ਲਿਆਵਾਂਗੇ, ਟੱਬ 'ਚ ਪਾ ਦਾਂਗੇ।
ਉਹ ਤੁਹਾਨੂੰ ਢਹਿ ਜਾਣਿਆ, ਮਸ਼ਕਰੀਆਂ ਨਾ ਕਰ, ਉਹ ਤੁਹਾਨੂੰ ਸਾਰਿਆਂ ਨੂੰ ਕੱਚਿਆਂ ਨੂੰ ਚੱਬ ਜੇ ਇਹੋ ਜਿਹਾ ਉਹ।
ਆ ਚੱਬ ਜੂ ਕੱਚਿਆਂ ਨੂੰ।
ਹਾਂ, ਪਹਿਲਾਂ ਨੀ ਤੇਰੇ ਕੰਨ ਸੇਕੇ ਸੀ ਉਹਨੇ, ਭੁੱਲ ਗਿਆ?
ਮੇਰੀ ਗੱਲ ਸੁਣ ਲੈ, ਤੂੰ ਤਾਂ ਉਹ ਗੱਲ ਕਰ ਤੇ ਉਦੋਂ ਮੈਂ ਕੱਲਾ ਸੀ।
ਕੱਲਾ ਤੀ।
ਹਾਂ, ਨਾਲੇ ਉਹ ਤਾਂ ਐਡਾ ਵੱਡਾ ਹਾਥੀ ਐ ਨਾ ਉਹ ਹੋਵੇ। ਮੇਰੀ ਗੱਲ ਸੁਣ ਲੈ, ਉਹ ਤਾਂ ਗੇਟ ਵਿੱਚ ਦੀ ਟੇਢਾ ਹੋ ਕੇ ਟੱਪਦਾ।
ਫੇਰ ਮੈਂ ਤਾਂ ਹੀ ਤਾਂ ਕਹਿ ਬੇ ਤਾਂ ਹੀ ਕਹਿਣੀ ਆ ਵੀ ਮਾੜੇ ਧੀੜੇ ਬੰਦੇ ਤੋਂ ਇਹ ਲੋਟ ਨਹੀਂ ਆਉਣਾ।
ਵਧੀਆ ਖਤਰਨਾਕ ਬੰਦੇ ਨੇ। ਨਾਲੇ ਨਾ ਤੂੰ ਤਾਂ ਉਹ ਗੱਲ ਕਰਤੀ ਵੀ ਘਰ ਦਾ ਜੋਗੜੀ ਜੋਗੜਾ, ਦੂਰ ਦਾ ਜੋਗੀ ਸਿੱਧ। ਮੈਨੂੰ ਲੋਕ ਸੁਪਾਰੀਆਂ ਦਿੰਦੇ ਨੇ ਬੰਦੇ ਮਾਰਨ ਦੀਆਂ, ਤੈਨੂੰ ਐ ਲੱਗਦਾ ਵੀ ਮੈਂ ਕੁਛ ਕਰ ਹੀ ਨਹੀਂ ਸਕਦਾ।
ਹੂੰ। ਉਹ ਦਿੰਦੇ ਨੇ ਤੈਨੂੰ ਸੁਪਾਰੀਆਂ ਖਾਨੀ।
ਚੱਲ ਐਂ ਕਰ, ਉਹ ਐ 70,000 ਰੁਪਏ ਦੇ।
ਹਾਂ, ਹੁਣ ਤਾਂ ਹੈ ਨਹੀਂ ਪੈਸੇ।
ਲੈ, ਹੁਣ ਹੈ ਨਹੀਂ ਪੈਸੇ, ਪੈਸਿਆਂ ਬਾਰੀ ਤੇਰੇ ਨਾਗ ਲੜ ਜਾਂਦਾ ਹੈ ਫਿਰ।
ਫਿਰ ਮੇਰੀ ਗੱਲ ਸੁਣ ਲੈ, ਕੋਈ ਨਹੀਂ, ਸਵੇਰੇ ਚੱਲਾਂਗੇ। ਹੁਣ ਤਾਂ ਬੈਂਕ ਦਾ ਟਾਈਮ ਵੀ ਨਿਕਲ ਗਿਆ, ਸਵੇਰੇ ਕਢਾ ਕੇ ਲਿਆਵਾਂਗੇ। ਨਾਲ ਚੱਲੀ ਮੇਰੇ, ਜਿੰਨੇ ਪੈਸੇ ਕਹੇਗਾ ਓਨੇ ਕਢਾ ਕੇ ਲਿਆਉਂਗੀ, ਪਰ ਓਨੇ ਪੈਸੇ ਤੇਰੀ ਤਲੀ ਤੇ ਧਰ ਦੂੰ। ਜੇ ਕੰਮ ਨਾ ਹੋਇਆ ਨਾ, ਤੈਨੂੰ ਵੱਢ ਕੇ ਤੈਨੂੰ ਪੀਪੇ ਚ ਪਾਊਂ ਮੈਂ ਫਿਰ ਮਰਨੇ ਆ।
ਕੰਮ ਹੋ ਜੂਗਾ, ਕੰਮ ਹੋ ਜੂਗਾ।
ਹਾਂ, ਹੋ ਹਾਂ।
ਟੈਨਸ਼ਨ ਨਾ ਲੈ, ਠੀਕ ਹੈ? ਮੈਂ ਦੇ ਕੇ ਆਉਣਾ ਮਾੜਾ ਜਿਹਾ ਗੇੜਾ ਇੱਧਰ, ਦੇਖਦਾ ਕੀ ਰਾਇ ਬਾੜੀ ਆ ਇੱਧਰ, ਕਿਸੇ ਦੇ ਕੈਮਰੇ ਕੂਮਰੇ, ਕੀ ਗੱਲਬਾਤ ਹੈ। ਉਧਰ ਜਾ ਕੇ ਆਉਣਾ ਮੈਂ।
ਜਾ ਦੇਖ ਲੈ, ਪਰ ਊਂ ਨਾ ਉੱਥੇ ਕਿਸੇ ਚ ਹੋਰ ਨਾ ਕੋਈ ਗੱਲ ਦੀ ਭਾਫ ਕੱਢ ਦੇ।
ਮੈਂ ਜਮਾ ਨਹੀਂ ਗੱਲ ਦੀ ਭਾਫ ਕੱਢਦਾ ਹੈਗਾ, ਤੂੰ ਨਾ ਗੱਲ ਦੀ ਭਾਫ ਕੱਢਦੀ।
ਹਾਂ, ਕੰਧਾਂ ਦੇ ਵੀ ਕੰਨ, ਹੌਲੀ ਬੋਲ ਚੰਗਾ, ਉਹ ਤੇਰੀ ਪਤੰਦਰ ਨਹੀਂ ਸੁਣ ਲੂ, ਉਹਦੇ ਕੰਨ ਇੱਧਰ ਹੀ ਨੇਗੇ।
ਨਾਲੇ ਮੇਰੀ ਗੱਲ ਸੁਣ ਲੈ, ਜਦੋਂ ਨੂੰ ਮੈਂ ਮੁੜ ਕੇ ਆਉਣਾ, ਉਹਦਾ ਸੂਟ ਚੇਂਜ ਕਰਾ ਦੇ, ਐਵੇਂ ਟਰਾਈਆਂ ਜਿਹੀਆਂ ਲਾਈ ਜਾਂਦੀ ਹੈ ਮੇਰੇ ਤੇ।
ਬੇ ਟਿਕ ਜਾ, ਟਿਕ ਜਾ, ਤੂੰ ਮੈਥੋਂ ਨਾ ਬਦਾੜ ਤੇ ਖਾਏਂਗਾ, ਊਈਂ ਭੌਂਕੀ ਜਾਂਦਾ ਹੈਗਾ। ਹਾਂ, ਆਹੀ ਲੱਛਣ ਰਹਿ ਗਏ ਤੇਰੇ ਕੋਲੇ।
ਆਹੀ ਲੱਛਣ ਕਿਉਂ ਰਹਿ ਗਏ? ਹਾਂ, ਮੰਨਿਆ ਮੈਂ ਸੋਹਣਾ ਜ਼ਿਆਦੇ ਆ, ਫਿਰ ਐ ਥੋੜੀ ਹੁੰਦਾ ਵੀ ਐ ਫਸਾ ਲੈਣਗੇ, ਐ ਨਹੀਂ ਫਸਦਾ ਮੈਂ।
ਸੋਹਣਾ ਨਾਲੇ ਤੂੰ ਹੋਰ ਕਾਹਨੂੰ, ਦੁਨੀਆ ਤੇਰੇ, ਦੁਨੀਆ ਤਾਂ ਇੱਥੋਂ ਸੋਹਣੀ ਤੋਂ ਸੋਹਣੀ ਪਈ ਹੈ ਕੁੱਤਿਆ। ਖਾਨੇ ਕੀ ਸਮਝਦਾ ਆਪਦੇ ਆਪ ਨੂੰ ਇਹ।